ਨੌਜਵਾਨ ਪੀੜ੍ਹੀ ਤੇ ਆਉਣ ਵਾਲੇ ਬੱਚਿਆਂ ਦੇ ਵਿੱਚ ਜੇ ਇਹ ਹੋਵੇ ਨਾ ਟੈਲੈਂਟ ਤਾਂ ਬਹੁਤ ਵਧੀਆ ਹੈ। ਚਾਹੇ ਤਾਂ ਉਹ ਮਿਊਜ਼ਿਕ ਨਾਲ ਜੁੜਿਆ ਹੋਇਆ, ਚਾਹੇ ਉਹ ਆਰਟ ਇੱਧਰ ਸਾਡੇ ਵਾਲੇ ਪਾਸੇ ਜੁੜਿਆ ਹੋਇਆ, ਚਾਹੇ ਡਾਂਸ ਵਾਲੇ ਪਾਸੇ ਜੁੜਿਆ, ਇਹ ਹੋਣਾ ਜ਼ਰੂਰੀ ਹੈ।
ਹੂੰ
ਬੱਚੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਇੰਨੇ ਕੁ ਗੁੱਝ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਚੱਲ ਰਿਹਾ ਦੁਨੀਆ 'ਚ।
ਅੱਜ ਇਸ ਤਰ੍ਹਾਂ ਮੇਰੇ ਪਿੱਛੇ ਤਸਵੀਰ ਜਿਹੜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਹੈ, ਇਹ ਕਿੰਨੇ ਦਿਨਾਂ ਦੇ ਕਿੰਨੇ ਕੁ ਦਿਨਾਂ ਦੇ ਵਿੱਚ ਤਿਆਰ ਕੀਤੀ ਹੈ?
ਹਾਂਜੀ ਹਾਂਜੀ। ਇਹਨੂੰ ਲੱਗੇ ਛੇ ਮੰਥ ਲੱਗੇ ਪੇਂਟਿੰਗ ਨੂੰ ਤਿਆਰ ਕਰਦੇ। ਐਕਚੁਅਲੀ ਚੱਲਦੇ ਕੰਮ ਦੇ ਵਿੱਚ ਰੁਕ ਗਿਆ ਸੀ ਕਿਉਂਕਿ ਥੋੜਾ ਥੀਮ ਮੈਂ ਚੇਂਜ ਕਰਨਾ ਚਾਹੁੰਦਾ ਸੀਗਾ। ਬੈਕਗ੍ਰਾਉਂਡ ਦਾ ਵੀ ਹਰ ਇੱਕ ਚੀਜ਼ ਬੋਲਦੀ ਹੈ ਇਹਦੇ ਵਿੱਚ, ਬੈਕਗ੍ਰਾਉਂਡ ਤੋਂ ਲੈ ਕੇ ਜਿੰਨੀ ਹੱਥ 'ਚ ਕਿਤਾਬ ਹੈ।
ਹੂੰ
ਹੁਣ ਦੇਖੋ ਤੁਸੀਂ ਉਹ ਥੀਮ ਇੱਕ ਉਹਦੇ ਹੱਥ ਦੇ ਵਿੱਚ, ਉਹਨਾਂ ਨੇ ਹੱਥ ਐਂ ਕੀਤਾ ਹੋਇਆ, ਉਹ ਇਸ ਬੁੱਕ ਹੱਥ 'ਚ ਫੜੀ ਹੋਈ ਹੈ, ਉਹ ਦੱਸ ਰਹੇ ਨੇ ਵੀ ਆਪਣੀ ਮਾਂ ਬੋਲੀ ਪੰਜਾਬੀ ਕਿੱਥੇ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਰੰਗਾਂ ਦੇ ਕੈਨਵਸ ਦੇ ਉੱਤੇ ਹਸੀਨ ਦੁਨੀਆ ਨੂੰ ਚਿਤਰਨਾ ਆਪਣੇ ਆਪ ਦੇ ਵਿੱਚ ਇੱਕ ਅਦਭੁਤ ਅਤੇ ਬੜੀ ਬਾਰੀਕ ਕਲਾ ਹੈ। ਇਸ ਕਲਾ ਦੇ ਵਿੱਚ ਨਿਪੁੰਨ ਜਗਰਾਉਂ ਸ਼ਹਿਰ ਦਾ ਇੱਕ ਨੌਜਵਾਨ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਜਿੱਥੇ ਕੋਮਲ ਕਲਾਵਾਂ ਦੇ ਨਾਲ ਜੁੜਿਆ ਹੋਇਆ ਹੈ, ਉਹ ਬਹੁਤ ਸਾਰੀਆਂ ਜਿਹੜੀਆਂ ਪੈਨਸਲ ਸਕੈਚ, ਵਾਟਰ ਕਲਰ ਤੇ ਹੋਰ ਬਹੁਤ ਸਾਰੇ ਚਿੱਤਰ ਬਣਾ ਕੇ ਉਹਨੇ ਆਪਣੇ ਆਪ ਨੂੰ ਇੱਕ ਵੱਖਰਾ ਕਲਾਕਾਰ ਵਜੋਂ ਸਥਾਪਿਤ ਕੀਤਾ ਹੋਇਆ। ਔਰ ਜਿੱਥੇ ਅੱਜ ਨਵੀਂ ਪੀੜ੍ਹੀ ਨੂੰ ਇਹਨਾਂ ਕੋਮਲ ਕਲਾਵਾਂ ਦੇ ਨਾਲ ਜੋੜ ਕੇ ਇਸ ਕਲਾ ਨੂੰ ਅੱਗੇ ਤੋਰ ਰਹੇ ਨੇ, ਉੱਥੇ ਨਾਲ ਦੀ ਨਾਲ ਆਪਣੇ ਆਪ ਵੀ ਇੱਕ ਵਿਲੱਖਣ ਕਲਾਕ੍ਰਿਤਾਂ ਜਿਹੜੀਆਂ ਸਿਰਜ ਰਹੇ ਨੇ ਔਰ ਵੱਖੋ ਵੱਖਰੀਆਂ ਪੇਂਟਿੰਗ ਇਹਨਾਂ ਦੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਵੀ ਇਹਨਾਂ ਦੇ ਹੱਥੀਂ ਬਣਾਈਆਂ ਜਿਹੜੀਆਂ ਉਹ ਜਾ ਰਹੀਆਂ ਨੇ। ਸੋ ਗੱਲਬਾਤ ਕਰਦੇ ਹਾਂ ਤੇਜਿੰਦਰਪਾਲ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇਜਿੰਦਰਪਾਲ ਜੀ, ਮੈਂ ਤੁਹਾਡੀ ਆਰਟ ਗੈਲਰੀ ਦੇ ਵਿੱਚ ਆਇਆ ਜਦੋਂ, ਤਾਂ ਮੈਨੂੰ ਲੱਗਿਆ ਤੁਹਾਡੀ ਜਿਹੜੀ ਹੈ ਇਸ ਗੈਲਰੀ ਦੀ ਕੱਲੀ ਕੱਲੀ ਕੰਧ ਦੇ ਉੱਤੇ ਬੜੇ ਅਦਭੁਤ ਜਿਹੜੇ ਚਿੱਤਰ ਸਿਰਜੇ ਹੋਏ।
ਹਾਂਜੀ।
ਤਾਂ ਮੇਰੇ ਖਿਆਲ 'ਚ Punjab ਦਾ ਕੋਈ ਵੀ ਨਾਮੀ ਅਜਿਹਾ ਆਰਟਿਸਟ ਨਹੀਂ ਜਿਹਦੀ ਤੁਸੀਂ ਜਿਹੜੀ ਚਿੱਤਰ ਨਹੀਂ ਬਣਾਇਆ ਹੋਇਆ, ਤੇ ਹੋਰ ਬੜੀਆਂ ਸੋਹਣੀਆਂ ਖੂਬਸੂਰਤ ਪੇਂਟਿੰਗ ਤਿਆਰ ਕੀਤੀਆਂ ਨੇ।
ਹਾਂਜੀ।
ਇਹ ਸਾਰੀਆਂ ਪੇਂਟਿੰਗ ਆਪਣੇ ਆਪ ਦੇ ਵਿੱਚ ਦੱਸਦੀਆਂ ਕਿ ਬੜੀ ਬਰੀਕ ਮਹਾਰਤ ਦੇ ਤੁਸੀਂ ਵਿੱਚ ਨਿਪੁੰਨ ਹੋ। ਤੇ ਕਦੋਂ ਤੋਂ ਮਨ ਦੇ ਵਿੱਚ ਪਹਿਲਾਂ ਕਿਵੇਂ ਖਿਆਲ ਆਇਆ ਕਿ ਮੈਂ ਇਸ ਕਲਾ ਦੇ ਵਿੱਚ ਨਿਪੁੰਨਤਾ ਹਾਸਲ ਕਰਨੀ ਹੈ? ਕਿੰਨੇ ਸਮੇਂ ਤੋਂ ਪੇਂਟਿੰਗ ਬਣਾ ਰਹੇ ਹੋ?
ਮੈਂ ਸਕੂਲ ਟਾਈਮ ਦਾ ਹੀ ਤਕਰੀਬਨ ਇਸ ਚੀਜ਼ ਨੂੰ ਫੋਲੋ ਕਰ ਰਿਹਾ, ਤੇ ਉਸ ਤੋਂ ਬਾਅਦ ਆਪਣੇ ਮੇਰੇ ਬ੍ਰਦਰ ਵੀ ਨੇ ਜਿਨ੍ਹਾਂ ਤੋਂ ਮੈਂ ਟ੍ਰੇਨਿੰਗ ਲਈ, ਐਡਵੋਕੇਟ ਇੰਦਰਜੀਤ ਰਿੰਕੂ ਜੀ, ਉਸਤਾਦ ਜੀ ਨੇ ਮੇਰੇ, ਤੇ ਉਹਨਾਂ ਨੇ ਫਿਰ ਮੈਨੂੰ ਕਾਫੀ ਇਹਨਾਂ ਚੀਜ਼ਾਂ ਦੇ ਵਿੱਚ ਸਿਖਾਇਆ ਤੇ ਪਾਲਿਸ਼ ਕੀਤਾ ਮੈਨੂੰ।
ਅੱਛਾ ਅੱਛਾ ਜੀ ਜੀ ਹੂੰ
ਤੇ ਬਸ ਉਦੋਂ ਤੋਂ ਹੀ ਮਨ 'ਚ ਸੀਗਾ ਵੀ ਮੈਂ ਇੱਕ ਟ੍ਰੇਨਿੰਗ ਸੈਂਟਰ ਵੀ ਖੋਲ੍ਹਾਂ ਜਿਹਦੇ ਵਿੱਚ ਮੈਂ ਆਹ ਆਰਟ ਸਭ ਨੂੰ ਸਿਖਾ ਸਕਾਂ, ਚੈਨ ਬਣ ਜਾਏ ਇੱਕ ਬਹੁਤ ਵੱਡੀ।
ਹੂੰ।
ਤੇ ਆਪਣਾ ਤਾਂ ਸ਼ੌਂਕ ਸੀਗਾ ਹੀ।
ਅੱਛਾ ਜੀ।
ਤੇ ਉਦੋਂ ਤੋਂ ਹੀ ਮੈਂ ਇਸ ਚੀਜ਼ ਨੂੰ ਫੋਲੋ ਕਰ ਰਿਹਾ ਤੇ ਇਹਤੇ ਕੰਮ ਕਰ ਰਿਹਾ, ਤੇ ਕਾਫੀ ਲੰਬਾ ਸਮਾਂ ਹੋ ਗਿਆ, ਵੀਹ ਬਾਈ ਸਾਲ ਹੋ ਗਏ ਮੈਨੂੰ ਇਸ ਲਾਈਨ ਦੇ ਵਿੱਚ।
ਹੂੰ।
ਤੇ ਛੇ ਸਾਲ ਤੋਂ ਜ਼ਿਆਦਾ ਹੋ ਗਏ ਮੈਨੂੰ ਅਕੈਡਮੀ ਇੱਥੋਂ ਚਲਾਉਂਦੇ ਨੂੰ।
ਅੱਛਾ।
ਤੇ ਛੋਟੇ ਛੋਟੇ ਬੱਚੇ, ਯਾਨੀ ਕਿ ਥਰਡ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ, ਉਸ ਤੋਂ ਬਾਅਦ ਸੀਨੀਅਰ ਸਿਟੀਜ਼ਨ ਵੀ ਸਾਡੇ ਕੋਲੇ ਆਉਂਦੇ ਸਿੱਖਣ ਵਾਸਤੇ।
ਹੂੰ। ਪਹਿਲੀ ਪੇਂਟਿੰਗ ਕਿਹੜੇ ਸਾਲ ਚ ਬਣਾਈ ਸੀ, ਕਿੰਨੇ ਸਾਲ ਦੇ ਸੀ ਤੁਸੀਂ ਉਦੋਂ?
ਮੈਂ ਸਕੂਲ ਟਾਈਮ ਬਣਾਈ ਸੀ ਪਲੱਸ ਟੂ ਦੇ ਵਿੱਚ।
ਅੱਛਾ।
ਪਹਿਲਾ ਪੈਨਸਲ ਸਕੈਚ ਮੈਂ ਉਦੋਂ ਬਣਾਇਆ ਸੀਗਾ, ਜਦੋਂ ਮੈਂ ਪਹਿਲੀ ਵਾਰ ਫਰੇਮ ਕਰਵਾ ਕੇ ਉਦੋਂ ਲਗਾਇਆ ਤੇ ਉਹ ਬੜਾ ਹੀ ਪਸੰਦ ਕੀਤਾ ਮੇਰੇ ਉਸਤਾਦ ਜੀ ਨੇ।
ਹੂੰ।
ਤੇ ਉਸ ਤੋਂ ਬਾਅਦ ਫਿਰ ਲੱਗਿਆ ਵੀ ਹਾਂ ਵੀ ਹੁਣ ਕਲਾ ਦੇ ਵਿੱਚ ਥੋੜਾ ਪੈਰ ਰੱਖਿਆ ਗਿਆ ਤੇ ਇਹਨੂੰ ਵਾਧਾ ਦਿੱਤਾ ਜਾਵੇ।
ਠੀਕ ਹੈ। ਤੇ ਅਹ, ਜਿਹੜੀ ਹੈ ਪੈਨਸਲ ਸਕੈਚ ਹੀ ਬਣਾਉਂਦੇ ਹੋ ਜਾਂ ਕੋਈ ਹੋਰ ਵੀ, ਜਿਸ ਤਰ੍ਹਾਂ ਵਾਟਰ ਕਲਰ ਹੋ ਗਿਆ?
ਨਹੀਂ, ਸਾਰੇ water colour, oil painting, acrylic painting, fabric painting, ਹਰੇਕ ਕਲਾ ਦੇ ਵਿੱਚ ਹੀ ਮਤਲਬ ਆਪਣਾ ਪੈਰ ਰੱਖਿਆ, ਉਸ ਚੀਜ਼ ਨੂੰ ਸਿੱਖਿਆ ਵੀ ਹੈ ਤੇ ਵਾਧਾ ਵੀ ਕੀਤਾ।
ਹੂੰ। ਜੀ।
ਬੱਚਿਆਂ ਨੂੰ ਵੀ ਉਸੇ ਟ੍ਰੇਨਿੰਗ ਕਰਦੇ ਆ। ਇਦਾਂ ਨਹੀਂ ਹੈ ਵੀ ਕੋਈ ਇੱਕ ਬੱਚਾ ਆਏਗਾ ਜੀ ਮੈਂ ਪੈਨਸਲ ਸਿੱਖਣਾ ਤੇ ਉਹਨੂੰ ਪੈਨਸਲ ਸਿਖਾਉਣਾ, ਉਹਨੂੰ ਹੀ ਕਲਰ ਦੇ ਵਿੱਚ ਵੀ ਸਿਖਾਈਦਾ, ਵਾਟਰ ਕਲਰ ਵੀ ਸਿਖਾਈਦੇ ਨੇ, ਆਇਲ ਪੇਂਟਿੰਗ ਵੀ ਸਿਖਾਈਦੀ ਹੈ, ਅਕ੍ਰੈਲਿਕ, ਸਾਰੀਆਂ ਟ੍ਰੇਨਿੰਗ ਦੇਈਦੀ।
ਹੂੰ ਹੂੰ। ਅੱਛਾ, ਤੇ ਕਿੰਨੇ ਆ ਹੁਣ ਤੱਕ ਤੁਸੀਂ ਪੇਂਟਿੰਗ ਬਣਾ ਚੁੱਕੇ ਆ?
ਅਹ ਤਕਰੀਬਨ ਤਕਰੀਬਨ ਪੰਜ ਸੌ ਦੇ ਕਰੀਬ ਬਣਾ ਚੁੱਕੇ ਹੋਵਾਂਗੇ। ਅਗਰ ਬੱਚਿਆਂ ਦੇ ਵਿੱਚ ਕਾਊਂਟ ਕਰੀਏ ਛੇ ਸਾਲਾਂ ਦੇ ਵਿੱਚ ਕਿੰਨੇ ਬੈਚ ਆਏ ਤੇ ਅਣਗਿਣਤੀ ਹੋ ਗਈਆਂ।
ਹੂੰ।
ਹਰ ਬੱਚੇ ਨੇ ਮਤਲਬ ਘੱਟੋ ਘੱਟ ਨਹੀਂ ਤਾਂ ਦਸ ਤੋਂ ਪੰਦਰਾਂ ਪੇਂਟਿੰਗ, ਵੀਹ ਪੇਂਟਿੰਗ ਬਣਾਈਆਂ, ਤੇ ਉਹਨਾਂ ਦੀ ਕੋਈ ਗਿਣਤੀ ਨਹੀਂ ਹੈ।
ਹੂੰ।
ਤੇ ਇਸ ਤੋਂ ਇਲਾਵਾ ਬੱਚੇ ਆਨਲਾਈਨ ਕਲਾਸਾਂ ਵੀ ਲੈਂਦੇ ਨੇ, ਗੁੜਗਾਉਂ ਤੋਂ ਜਿਵੇਂ ਹੋ ਗਏ ਹਨਾ, ਕੈਨੇਡਾ ਤੋਂ ਬੱਚੇ ਹੋ ਗਏ ਛੋਟੇ ਛੋਟੇ, ਉਹ ਵੀ ਟ੍ਰੇਨਿੰਗ ਲੈਂਦੇ ਨੇ।
ਅੱਛਾ। ਹੂੰ ਹੂੰ।
ਅਲੱਗ-ਅਲੱਗ ਸ਼ਹਿਰਾਂ ਤੋਂ ਆਨਲਾਈਨ ਕਲਾਸਾਂ ਚੱਲਦੀਆਂ ਨੇ, ਉਹਨਾਂ ਦਾ ਫਿਰ ਕੋਈ ਗਿਣਤੀ ਦੇ ਵਿੱਚ ਨਹੀਂ ਹੈ। ਜਿਹੜੇ ਇੱਥੇ ਹੈਗੇ ਨੇ ਡੇਲੀ ਬੇਸ ਵਾਲੇ, ਉਹ ਤਾਂ ਤੁਹਾਡੇ ਸਾਹਮਣੇ ਹੀ ਹੈ ਬਿਲਕੁਲ।
ਤੇ ਇੱਕ ਅਹ, ਇਹ ਗੱਲ ਜਿਹੜੀ ਆ ਆਮ ਕਰਕੇ ਲੋਕਾਂ ਦੇ ਵਿੱਚ ਚਰਚਾ ਹੈ ਕਿ ਇਹ ਜਿਹੜੀ ਕਲਾ, ਇਹਦੇ ਵਿੱਚ ਜਦੋਂ ਅਸੀਂ ਸਿੱਖਣ ਲੱਗਦੇ ਆ ਇਹਨੂੰ ਤੇ ਬੜਾ ਕਹਿੰਦੇ ਵੀ ਬਹੁਤ ਲੰਮਾ ਸਮਾਂ ਲੱਗਦਾ ਹੈ।
ਹਾਂਜੀ,
ਤੇ ਇਹਦੇ ਵਿੱਚ ਖਾਸ ਕਰਕੇ ਜਿਹੜੇ ਬੜੇ ਕੋਮਲ ਭਾਵੀ ਲੋਕ ਹੁੰਦੇ ਆ ਜਾਂ ਜਿਨ੍ਹਾਂ ਦੇ ਵਿੱਚ ਸਿੱਖਣ ਦੀ ਲਗਨ ਹੁੰਦੀ ਆ, ਉਹੀ ਆਉਂਦਾ ਆਮ ਕਰਕੇ ਦੇਖਿਆ ਜਾਂਦਾ। ਤੇ ਇਹ ਕਿੰਨਾ ਕੁ ਸਮੇਂ ਦੇ ਵਿੱਚ ਬੰਦਾ ਹੱਥ ਬੁਰਸ਼ ਚਲਾਉਣ ਲੱਗ ਜਾਂਦਾ ਤੇ ਜਾਂ ਕਿੰਨਾ ਟਾਈਮ ਦੇ ਵਿੱਚ ਲੱਗਣ ਲੱਗਣ ਲੱਗ ਜਾਂਦਾ ਆਪਣੇ ਆਪ ਨੂੰ ਕਿ ਵੀ ਹੁਣ ਮੈਂ ਵਧੀਆ ਕਲਾਕਾਰ ਬਣ ਗਿਆ?
ਲੰਮਾ ਸਮਾਂ ਤਾਂ ਲੱਗ ਜਾਂਦਾ ਜੀ, ਬਿਲਕੁਲ ਲੱਗ ਜਾਂਦਾ, ਕਿਉਂਕਿ ਇਹ ਵੀ ਕਿਸੇ ਕਿਸੇ ਦੇ ਅੰਦਰ ਸ਼ੌਂਕ ਹੀ ਹੁੰਦਾ ਹਨਾ। ਉਹ ਕਹਿੰਦੇ ਆ ਕਲਾ ਵਾਹਿਗੁਰੂ ਦੀ, ਤੇ ਹਰੇਕ ਬੱਚੇ ਦੇ ਅੰਦਰ ਇੱਕ ਜੋਤ ਜਗਦੀ ਕਲਾ ਦੀ, ਤੇ ਉਹ ਜੋਤ ਨੂੰ ਜਗਦੇ ਰੱਖਣਾ ਸਾਡਾ ਕੰਮ, ਉਹਨੂੰ ਪਾਲਿਸ਼ ਕਰਨਾ, ਉਹਨੂੰ ਅੱਗੇ ਸਿਖਾ ਕੇ ਵਾਧਾ ਰੱਖਣਾ, ਉਹ ਸਾਡਾ ਕੰਮ ਹੈ ਜੀ।
ਬਿਲਕੁਲ। ਹੂੰ। ਜੀ।
ਤੇ ਸਮਾਂ ਇਹਦੇ ਵਿੱਚ ਜੇ ਦੇਖਿਆ ਜਾਵੇ, ਤਿੰਨ ਕੁ ਮਹੀਨਿਆਂ ਦੇ ਵਿੱਚ ਅਸੀਂ ਬੱਚੇ ਨੂੰ ਪੋਰਟਰੇਟ ਕਰਨ ਲਾ ਦਿੰਦੇ ਹਾਂ, ਚਾਹੇ ਉਹ ਥਰਡ ਕਲਾਸ ਦਾ, ਚਾਹੇ ਫੋਰਥ ਕਲਾਸ ਦਾ, ਚਾਹੇ ਫਿਫਥ ਕਲਾਸ ਦਾ।
ਹੂੰ।
ਕਿਉਂਕਿ ਇਹ ਬੱਚੇ ਛੋਟੇ ਬਹੁਤ ਹੁੰਦੇ ਆ, ਕਹਿਣ ਨੂੰ ਹੋ ਜਾਂਦਾ ਵੀ ਇਹ ਛੋਟੇ ਬੱਚੇ ਕੀ ਕਰ ਲੈਣਗੇ ਹਨਾ।
ਹੂੰ।
ਕਈ ਵਾਰ ਘਰ ਦੇ ਸਾਡੇ ਤੋਂ ਸਵਾਲ ਕਰਦੇ, ਸੱਚੀ ਇਹਨੇ ਆਪ ਕੀਤਾ ਜੀ?
ਹੂੰ।
ਉਦੋਂ ਫਿਰ ਅਸੀਂ ਕਹੀਦਾ ਤੁਸੀਂ ਆਪ ਆ ਕੇ ਦੇਖ ਲਓ ਹਨਾ, ਕੋਲੇ ਬੈਠ ਕੇ ਕਰਵਾ ਕੇ ਦੇਖ ਲਓ।
ਹੂੰ ਹੂੰ।
ਤੇ ਤਿੰਨ ਮਹੀਨਿਆਂ ਦੇ ਵਿੱਚ ਪੋਰਟਰੇਟ ਕਰਨ ਲਾ ਦਈਦਾ, ਛੇ ਮਹੀਨਿਆਂ ਦੇ ਅੰਦਰ ਉਹਨੂੰ ਰੰਗਾਂ ਦੇ ਕੋਲੇ ਲੈ ਜਾਂਦੇ ਅਸੀਂ। ਬੱਚੇ ਕੈਨਵਸ ਵੀ ਕਰਦੇ ਨੇ, ਐਕਰੈਲਿਕ ਕਲਰ ਵੀ ਕਰਦੇ ਨੇ, ਫੈਬਰਿਕ ਵੀ ਕਰਦੇ ਨੇ, ਔਰ ਛੇ ਕੁ ਮਹੀਨਿਆਂ ਦੇ ਅੰਦਰ ਅਸੀਂ ਟ੍ਰੇਨ ਕਰ ਦਿੰਦੇ ਬੱਚਿਆਂ ਨੂੰ।
ਹੂੰ।
ਤੇ ਲੰਬਾ ਸਮਾਂ ਦੇ ਵਿੱਚ ਇਹ ਹੈ ਵੀ ਜੇ ਤੁਸੀਂ ਬਰੀਕੀਆਂ ਦੇ ਵਿੱਚ ਜਾਣਾ ਚਾਹੋ, ਉਹ ਤਾਂ ਫਿਰ ਚਾਹੇ ਸਾਰੀ ਜ਼ਿੰਦਗੀ ਲੱਗੇ ਰਹੋ ਤਾਂ ਉਹ ਚੀਜ਼ ਪੂਰੀ ਨਹੀਂ ਹੁੰਦੀ, ਉਹ ਕਲਾ ਦਾ ਕੋਈ ਐਂਡ ਦਾ ਹੈ। ਮੇਰਾ ਸਮਾਂ ਜਿਹੜਾ ਰਿਹਾ ਵਾ ਉਹ ਸਕੂਲ ਟਾਈਮ ਤੋਂ ਲੈ ਕੇ ਹੁਣ ਤੱਕ ਦਾ, ਮੈਂ ਅੱਜ ਵੀ ਸਿੱਖਦਾ, ਇਹ ਚੀਜ਼ ਦਾ ਅੰਤ ਤਾਂ ਹੈ ਨਹੀਂ, ਬੜੇ ਲੰਬੇ ਸਮੇਂ ਤੱਕ ਸਿੱਖਿਆ।
ਹੂੰ
ਪਹਿਲਾਂ ਮੈਂ ਆਪਣੇ ਬ੍ਰਦਰ ਕੋਲੇ ਗਿਆ ਨਾ, ਇੰਦਰਜੀਤ ਰਿੰਕੂ ਜੀ ਕੋਲੇ, ਤੇ ਉਸ ਤੋਂ ਬਾਅਦ ਉਹਨਾਂ ਨੇ ਚਲੋ ਗਾਂਹ ਜਿੰਨੇ ਵੀ ਸੀਨੀਅਰ ਉਸਤਾਦ ਸੀ ਉਹਨਾਂ ਨਾਲ ਮਿਲਾਇਆ ਮੈਨੂੰ, ਤੇ ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ।
ਹੂੰ ਜੀ
ਗੁਰਪ੍ਰੀਤ ਮਨਕੂ ਜੀ ਹੋ ਗਏ, ਪ੍ਰਿਤਪਾਲ ਭਾਜੀ ਹੋ ਗਏ, ਹਨਾ, ਇਹਨਾਂ ਤੋਂ ਬੜੇ ਗੁਣ ਲਏ ਤੇ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਆਪਾਂ ਇੱਥੋਂ ਤੱਕ ਪਹੁੰਚ ਗਏ ਅੱਜ, ਹਨਾ।
ਹੂੰ ਹੂੰ ਹੂੰ
ਤੇ ਅੱਜ ਤੁਹਾਡੇ ਸਾਹਮਣੇ ਪੇਂਟਿੰਗ ਮੇਰੀਆਂ ਬਣੀਆਂ ਹੋਈਆਂ, ਪਿੱਛੇ ਭਗਤ ਸਿੰਘ ਜੀ ਦੀ ਰੀਸੈਂਟਲੀ ਹਜੇ ਕੰਪਲੀਟ ਕੀਤੀ ਹੈ ਪੇਂਟਿੰਗ। ਤੇ ਉਸ ਤੋਂ ਇਲਾਵਾ ਵੀ ਬਹੁਤ ਪੇਂਟਿੰਗਾਂ ਨੇ, ਕੈਨੇਡਾ ਦੇ ਵਿੱਚ ਆਰਡਰ ਵਰਕ ਬਹੁਤ ਆਉਂਦੇ ਨੇ, ਉਹ ਕੰਪਲੀਟ ਕੀਤੇ।
ਹੂੰ
ਇੰਗਲੈਂਡ ਭੇਜੀ ਇੱਕ ਪੇਂਟਿੰਗ, ਤੇ ਇਹਦੇ ਸਦਕੇ ਵੀ ਲੰਬਾ ਸਮਾਂ ਕਾਫੀ ਚੱਲਦਾ ਉਹਦੇ ਵਿੱਚ। ਆਪ ਦੀ ਮਿਹਨਤ ਵੀ ਡੇਲੀ ਦੀ ਹੁੰਦੀ ਆ, ਮਾਰਨਿੰਗ ਜੇ ਕਹਿ ਦਈਏ ਥੋੜਾ ਬਹੁਤ ਕਰਦੇ ਆ ਤੇ ਨਾਈਟ ਤੱਕ ਸਾਡਾ ਕੰਮ ਚੱਲਦਾ, ਕੋਈ ਨਾ ਕੋਈ ਨਵਾਂ ਨਵਾਂ ਥੀਮ ਸੋਚਦੇ ਰਹਿੰਦੇ ਆ ਤੇ ਉਹ ਤੇ ਅਪਲਾਈ ਕਰਦੇ ਰਹਿੰਦੇ
ਹੂੰ ਅੱਛਾ, ਤੇ ਆਮ ਇਹ ਕਰਕੇ ਦੱਸਦਾ ਜਿਸ ਤਰ੍ਹਾਂ ਤੁਸੀਂ ਕਿਹਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਡੇ ਹੱਥ ਦੀਆਂ ਬਣਾਈਆਂ ਪੇਂਟਿੰਗ ਜਾਂਦੀਆਂ, ਆਮ ਲੋਕ ਕਹਿੰਦੇ ਆ ਕਿ ਮਸ਼ੀਨੀਕਰਨ ਦੇ ਯੁੱਗ ਦੇ ਵਿੱਚ ਜਿਹੜਾ ਹੈ ਉਹ ਹੱਥ ਨਾਲ ਬਣਾਈ ਹੋਈ ਪੇਂਟਿੰਗ ਜਾਂ ਜਿਹੜੇ ਪੈਨਸਲ ਸਕੈਚ ਨੇ ਤਾਂ ਉਹ ਉਹਨਾਂ ਦਾ ਰੁਝਾਨ ਘਟ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਆ। ਰੁਝਾਨ ਕਿਸੇ ਸਮੇਂ ਸੀਗਾ ਵੀ ਕੰਪਿਊਟਰ ਯੁੱਗ ਆ ਗਿਆ ਤੇ ਲੋਕਾਂ ਨੇ ਬੜਾ ਇਹਨਾਂ ਚੀਜ਼ਾਂ ਤੋਂ ਇੰਟਰਸਟ ਚੱਕ ਲਿਆ ਵੀ ਨਹੀਂ ਠੀਕ ਹੈ, ਜਿਹੜਾ ਕੰਮ ਜਲਦੀ ਹੋ ਰਿਹਾ, ਜਿਹੋ ਜਿਹਾ ਚਾਹੀਦਾ ਉਹੋ ਜਿਹਾ ਮਿਲ ਜਾਂਦਾ ਨਾ, ਸਸਤੇ 'ਚ ਮਿਲ ਜਾਂਦਾ।
ਹੂੰ
ਪਰ ਮੈਨੂੰ ਜਿੱਥੋਂ ਤੱਕ ਲੱਗਦਾ ਜੀ, ਹੁਣ ਇਹ ਚੈਨ ਇੰਨੀ ਕੁ ਲੰਬੀ ਹੋ ਚੁੱਕੀ ਹੈ ਕਲਾ ਦੀ, ਲੋਕ ਉਹ ਚੀਜ਼ ਤੋਂ ਅੱਕ ਚੁੱਕੇ ਨੇ ਵੀ ਜਿਹੜੀ ਚੀਜ਼ ਓਰੀਜਨਲ ਹੈ, ਹੱਥੀਂ ਬਣੀ ਹੈ, ਰੰਗਾਂ ਨਾਲ ਬਣੀ ਹੈ, ਉਹਨੂੰ ਜ਼ਿਆਦਾ ਪਸੰਦ ਕਰਨ ਲੱਗ ਗਏ ਨੇ।
ਹੂੰ ਅੱਛਾ।
ਦੁਬਾਰਾ ਫਿਰ ਉਸੇ ਲਾਈਨ 'ਚ ਲੋਕ ਆ ਗਏ ਨੇ ਹੁਣ, ਕਿਉਂਕਿ ਸਾਡੇ ਕੋਲ ਜਦੋਂ ਕੰਮ ਆਉਂਦਾ ਸਪੈਸ਼ਲ ਬਾਹਰੋਂ ਫੋਨ ਆਉਂਦੇ ਨੇ, ਸਾਨੂੰ ਖੁਸ਼ੀ ਹੁੰਦੀ ਹੈ ਵੀ ਲੋਕ ਕਹਿੰਦੇ ਨਹੀਂ ਕੰਪਿਊਟਰਾਈਜ਼ ਅਸੀਂ ਕੋਈ ਚੀਜ਼ ਲੈਣੀ ਨਹੀਂ, ਵੀ ਸਾਨੂੰ ਉਹ ਚੀਜ਼ ਤੁਸੀਂ ਤਿਆਰ ਕਰਕੇ ਦਿਓ, ਵੀ ਘਰੇ ਲੱਗੀ ਚੀਜ਼ ਜਾਂ ਹਨਾ ਲੱਗੀ ਪਤਾ ਲੱਗਦਾ ਵੀ ਇਹ ਓਰੀਜਨਲ ਹੈ, ਕੈਨਵਸ ਤੇ ਬਣੀ ਹੋਈ ਜਾਂ ਸਕੈਚ ਪੈਨਸਲ ਸਕੈਚ ਬਣਿਆ ਹੋਇਆ।
ਹੂੰ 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 ਜੀ
ਈਵਨ ਕਿ ਹੁਣ ਤਾਂ ਟ੍ਰੈਂਡ ਹੀ ਚੱਲ ਪਿਆ, ਕਿਸੇ ਨੂੰ ਗਿਫਟ ਕਰਨਾ ਬਰਥਡੇ ਤੇ ਜਾਂ ਕਿਸੇ ਦੇ ਘਰੇ ਫੰਕਸ਼ਨ ਹੈ ਉਹਨਾਂ ਨੂੰ ਦੇਣਾ, ਤਾਂ ਉਹਨਾਂ ਨੇ ਪੈਨਸਲ ਸਕੈਚ ਬਣਾ ਕੇ ਦੇਣਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਇਹ ਅਲੱਗ ਯੂਨੀਕ ਜਿਹੀ ਚੀਜ਼ ਹੋਊਗੀ ਇੱਕ।
ਹੂੰ ਹੂੰ ਹੂੰ
ਤੇ ਉਹ ਚੀਜ਼ ਦਾ ਮੈਨੂੰ ਲੱਗਦਾ ਵੀ ਕਿਸੇ ਸਮਾਂ ਸੀਗਾ ਵੀ ਕੰਪਿਊਟਰ ਯੁੱਗ ਸੀ, ਬਟ ਉਹ ਹੁਣ ਚੀਜ਼ ਘਟਦੀ ਜਾਂਦੀ ਹੈ ਕਲਾ ਦੇ ਮਾਮਲੇ ਦੇ ਵਿੱਚ, ਉਹ ਚੀਜ਼ ਓਰੀਜਨਲ ਭਾਲਦੇ ਸਾਰੇ ਲੋਕ।
ਹੂੰ ਜਿਸ ਤਰ੍ਹਾਂ ਮੇਰੇ ਪਿੱਛੇ ਤਸਵੀਰ ਜਿਹੜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਆ, ਤੇ ਕਿੰਨੇ ਦਿਨਾਂ ਦੇ ਕਿੰਨੇ ਕੁ ਦਿਨਾਂ ਦੇ ਵਿੱਚ ਤਿਆਰ ਕੀਤੀ ਹੈ?
ਹਾਂਜੀ ਹਾਂਜੀ। ਇਹਨੂੰ ਲੱਗੇ ਛੇ ਮੰਥ ਲੱਗੇ ਪੇਂਟਿੰਗ ਨੂੰ ਤਿਆਰ ਕਰਦੇ। ਐਕਚੁਅਲੀ ਚੱਲਦੇ ਕੰਮ ਦੇ ਵਿੱਚ ਰੁਕ ਗਿਆ ਸੀ ਕਿਉਂਕਿ ਥੋੜਾ ਥੀਮ ਮੈਂ ਚੇਂਜ ਕਰਨਾ ਚਾਹੁੰਦਾ ਸੀਗਾ, ਬੈਕਗ੍ਰਾਉਂਡ ਦਾ ਵੀ।
ਹੂੰ
ਹਰ ਇੱਕ ਚੀਜ਼ ਬੋਲਦੀ ਹੈ ਇਹਦੇ ਵਿੱਚ, ਬੈਕਗ੍ਰਾਉਂਡ ਤੋਂ ਲੈ ਕੇ ਜਿੰਨੀ ਹੱਥ 'ਚ ਕਿਤਾਬ ਹੈ।
ਹੂੰ
ਹੁਣ ਦੇਖੋ ਤੁਸੀਂ ਉਹ ਥੀਮ ਇੱਕ ਉਹਦੇ ਹੱਥ ਦੇ ਵਿੱਚ, ਉਹਨਾਂ ਨੇ ਹੱਥ ਐਂ ਕੀਤਾ ਹੋਇਆ, ਉਹ ਇਸ ਬੁੱਕ ਹੱਥ 'ਚ ਫੜੀ ਹੋਈ ਹੈ, ਉਹ ਦੱਸ ਰਹੇ ਨੇ ਵੀ ਆਪਣੀ ਮਾਂ ਬੋਲੀ ਪੰਜਾਬੀ ਕਿੱਥੇ ਜਾ ਰਹੀ।
ਹੂੰ
ਕੋਈ ਸਮਾਂ ਸੀ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ Punjab ਨੂੰ, ਹਨਾ, ਤੇ ਉਹਨਾਂ ਨੇ ਗੋਰੇ ਭਜਾਏ, ਵੀ ਫਿਰ ਆਪਣੇ ਬੱਚੇ ਕੀ ਕਰ ਰਹੇ ਨੇ, ਇੰਗਲਿਸ਼ ਸਿੱਖ ਰਹੇ ਨੇ, ਬਾਹਰ ਜਾ ਰਹੇ ਨੇ।
ਹੂੰ ਬਿਲਕੁਲ।
ਉਹ ਚੀਜ਼ ਦੇ ਥੀਮ ਨੂੰ ਲੈ ਕੇ ਮੈਨੂੰ ਬੜਾ ਇਹ ਸੀਗਾ ਵੀ ਮੈਂ ਬਣਾਵਾਂ ਇਸ ਥੀਮ ਨੂੰ ਤੇ ਇੱਕ ਮੈਸੇਜ ਦੇ ਰਾਹੀਂ ਇਹਨੂੰ ਪੇਸ਼ ਕਰਾਂ।
ਹੂੰ ਇੱਕ ਜਿਸ ਤਰ੍ਹਾਂ ਤੇਜਿੰਦਰਪਾਲ ਜੀ ਤੁਸੀਂ ਦੱਸਿਆ ਕਿ ਛੇ ਮਹੀਨੇ ਇਸ ਤਸਵੀਰ ਨੂੰ ਬਣਾਉਣ ਨੂੰ ਲੱਗ ਗਏ, ਬਹੁਤ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਨੇ ਦੋ ਦਿਨ ਚ ਬਣ ਜਾਂਦੀਆਂ ਹੋਣਗੀਆਂ, ਬਹੁਤ ਸਾਰੀਆਂ ਨੂੰ ਦੋ ਮਹੀਨੇ ਲੱਗ ਜਾਂਦੇ ਆ, ਕਿਸੇ ਨੂੰ ਮਹੀਨਾ, ਕਿਸੇ ਨੂੰ ਛੇ ਮਹੀਨੇ ਤੋਂ ਜ਼ਿਆਦਾ ਸਮਾਂ ਵੀ ਲੱਗਦਾ ਹੋ ਸਕਦਾ।
ਹਾਂਜੀ।
ਪਰ ਤੁਹਾਨੂੰ ਲੱਗਦਾ ਕਿ ਜਿੰਨਾ ਸਮਾਂ ਜਾਂ ਜਿੰਨੀ ਮਿਹਨਤ ਇਹਦੇ ਤੇ ਉੱਪਰ ਆਉਂਦੀ ਆ, ਮਿਹਨਤ ਨਾਲ ਮਿਲ ਜਾਂਦਾ?
ਹਾਂਜੀ, ਤਕਰੀਬਨ ਤਾਂ ਮਿਲ ਜਾਂਦਾ, ਨਹੀਂ ਤਾਂ ਜਿਹੜਾ ਆਪਦੇ ਸ਼ੌਂਕ ਲਈ ਬਣਾਉਂਦੇ ਕਈ ਤਾਂ ਚਲੋ ਸਾਨੂੰ ਹੁੰਦਾ ਵੀ ਕਲੈਕਸ਼ਨ ਕਰਨੀ, ਵੈਸੇ ਸਿਰਫ ਦਿਖਾਉਣੀ ਹੈ ਸਾਰਿਆਂ ਨੂੰ ਹਨਾ ਕਿ ਆਹ ਚੀਜ਼ ਬਣਾਈ ਹੈ, ਐਗਜੀਬਿਸ਼ਨ ਪਾਰਟੀਸਪੇਟ ਕਰਨੀ ਹੈ ਜਾਂ ਸੋਸ਼ਲ ਮੀਡੀਆ ਤੇ ਪਾਣੀ ਹੈ, ਉਹਦੇ ਲਈ ਬਣਾਉਂਦੇ ਹਾਂ।
ਹੂੰ
ਬਾਕੀ ਤਕਰੀਬਨ ਜਿੰਨੀ ਕੁ ਬਣਾਉਂਦੇ ਹਾਂ ਸਾਨੂੰ ਉਹਦਾ ਮੁੱਲ ਮਿਲ ਹੀ ਜਾਂਦਾ, ਤੇ ਬਹੁਤਾ ਹੁੰਦਾ ਘੱਟ ਵੀ ਕਈ ਵਾਰ ਕਹਿ ਲਓ ਵੀ ਆ ਜਾਂਦੇ ਯਾਰ ਮਿੱਤਰ, ਕਹਿ ਦਿੰਦੇ ਵੀ ਚੱਲ ਬਣਾ ਦੇ, ਪੈਨਸਲ ਹੀ ਲੱਗਣੀ ਹੈ ਤੇਰੀ ਤਾਂ, ਪਰ ਉਹਨਾਂ ਨੂੰ ਉਹ ਚੀਜ਼ ਦਾ ਮੁੱਲ ਨਹੀਂ ਪਤਾ ਵੀ ਉਹ ਕਿੰਨੀ ਕੁ ਕੀਮਤੀ ਹੋ ਜਾਂਦੀ ਚੀਜ਼।
ਹੂੰ ਹੂੰ ਜੀ ਹੂੰ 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 ਤੇ ਜਿਹੜੀ ਇਹ ਕਲਾ ਆਮ ਕਰਕੇ ਇਹ ਵੀ ਲੋਕ ਕਹਿੰਦੇ ਨੇ ਇੱਧਰ ਵੱਲ ਨੂੰ ਘੱਟ ਆਉਂਦੇ ਨੇ, ਤੇ ਇਹ ਕਲਾ ਜਿਹੜੀ ਅੱਜ ਰੋਜੀ ਰੋਟੀ ਦਾ ਸਾਧਨ ਹੈ?
ਹਾਂਜੀ ਬਿਲਕੁਲ, ਅੱਜ ਦੇ ਟਾਈਮ ਦੇ ਵਿੱਚ ਲੋਕੀ ਕਹਿ ਦਿੰਦੇ ਜੀ ਇਹ 'ਚ ਕੋਈ ਸਕੋਪ ਨਹੀਂ ਹੈ, ਬੱਚੇ ਨੂੰ ਕਿਹੜੇ ਕੰਮ 'ਚ ਪਾਵਾਂਗੇ, ਲੇਕਿਨ ਅੱਜ ਦੇ ਟਾਈਮ ਦੇ ਵਿੱਚ ਜਿੰਨਾ ਸਕੋਪ ਇਹਦੇ ਵਿੱਚ ਹੈ, ਜਿੰਨਾ ਪੈਸਾ ਬੱਚਾ ਇਸ ਲਾਈਨ 'ਚ ਆ ਕੇ ਕਮਾ ਸਕਦਾ, ਮੈਨੂੰ ਨਹੀਂ ਲੱਗਦਾ ਕੋਈ ਹੋਰ ਫੀਲਡ ਹੈ।
ਹੂੰ
ਕਿਉਂ ਇੱਕ ਤਾਂ ਬੱਚਾ ਤੁਹਾਡਾ ਘਰੇ ਬੈਠ ਕੇ ਕਮਾ ਸਕਦਾ, ਚਾਹੇ ਬੈੱਡ ਤੇ ਬੈਠਾ ਕੰਮ ਕਰੀ ਜਾਵੇ, ਉਹਦੇ ਕੋਲ ਆਰਡਰ ਵਰਕ ਕਿੰਨੇ ਆ ਜਾਂਦੇ ਨੇ।
ਹੂੰ
ਜੇ ਚਲੇ ਜਾਈਏ ਆਪਾਂ ਡਿਜੀਟਲ ਆਰਟ ਵੱਲ, ਤੇ ਅੱਜ ਕੱਲ੍ਹ ਕਾਰਟੂਨ ਕਰੈਕਟਰ ਹੈ, ਗੇਮਿੰਗ ਕਰੈਕਟਰ ਨੇ, ਅੱਜ ਕੱਲ੍ਹ ਤਾਂ ਉਹਨੂੰ ਤੁਸੀਂ ਪੇਂਟਿੰਗ ਨੂੰ ਆਈਪੈਡ ਵਗੈਰਾ ਤੇ ਕਰਦੇ ਨੇ ਬੱਚੇ, ਪੋਸਟਰ ਰੈਡੀ ਕਰਦੇ ਨੇ, ਇਹ 'ਚ ਕਮਾਈ ਬਹੁਤ ਹੈ, ਇਹ 'ਚ ਸਾਧਨ ਮਤਲਬ ਸਕੋਪ ਬਹੁਤ ਜ਼ਿਆਦਾ ਹੈ।
ਬਿਲਕੁਲ। ਹੂੰ
ਇਸ ਲਾਈਨ 'ਚ ਤਾਂ ਬੱਚੇ ਦੇ ਜੇ ਸ਼ੌਂਕ ਹੈ ਤਾਂ ਪਾ ਦਿਓ, ਉਹ ਤਾਂ ਮਤਲਬ ਐਂਡ ਤੱਕ ਜਾਏਗਾ, ਚਾਹੇ ਬਾਹਰ ਫੋਰਨ ਕੰਟਰੀ ਜਾ ਕੇ ਵੀ ਕਰਨਾ ਹੋਵੇ ਤਾਂ ਉੱਥੇ ਜਾ ਕੇ ਵੀ ਕਮਾਈ ਕਰੇਗਾ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਹੂੰ ਮੈਨੂੰ ਕਹਿ ਸਕਦੇ ਆ ਤੁਹਾਡੇ ਮੁਤਾਬਕ ਥ੍ਰੀ ਡੀ ਜਾਂ ਐਨੀਮੇਸ਼ਨ ਗ੍ਰਾਫਿਕ ਵਗੈਰਾ ਜਿਸ ਤਰ੍ਹਾਂ ਦੇ ਇਫੈਕਟ ਆਏ ਨੇ ਟੈਕਨੋਲੋਜੀ ਦੇ ਹਿਸਾਬ ਨਾਲ, ਉਸ ਟੈਕਨੋਲੋਜੀ ਦੇ ਹਿਸਾਬ ਨਾਲ ਅੱਜ ਜਿਹੜੀ ਇਹ ਆਰਟ ਆ ਇਹ ਕਿੱਥੇ ਖੜਾ?
ਹਾਂਜੀ ਹਾਂਜੀ, ਇਹਦੀ ਸਟਾਰਟਿੰਗ ਇੱਥੋਂ ਹੋਣੀ ਹੈ ਜੀ ਉਹਦੀ।
ਹੂੰ
ਤੁਸੀਂ ਕੁਝ ਵੀ ਕਰਦੇ ਹੋ, ਜਦੋਂ ਤੱਕ ਤੁਸੀਂ ਆਰਟ ਨਹੀਂ ਕੰਪਲੀਟ ਕਰੋਗੇ, ਡਰਾਇੰਗ ਕਰਨੀ ਕੰਪਲੀਟ ਨਹੀਂ ਕਰੋਗੇ, ਉਹ 'ਚ ਸਕੈਚਿੰਗ ਕਲਰ ਤੁਹਾਨੂੰ ਸਮਝ ਹੀ ਨਹੀਂ ਆਣੇ, ਤੁਸੀਂ ਉਹ ਤੇ ਵੀ ਨਹੀਂ ਕਰ ਪਾਓਗੇ।
ਬਿਲਕੁਲ।
ਜੇ ਤੁਹਾਨੂੰ ਸਮਝ ਹੈ ਵੀ ਹਾਂ ਮੈਂ ਕਰੈਕਟਰ ਬਣਾਉਣਾ ਹੈ ਤੇ ਉਹ ਕਰੈਕਟਰ 'ਚ ਮੈਂ ਰੰਗ ਕਿਹੜੇ ਭਰਨੇ ਆ, ਉਹ 'ਚ ਐਕਸਪ੍ਰੈਸ਼ਨ ਕਿਹੜੇ ਦਿਖਾਣੇ ਆ, ਉਹ ਤਾਂ ਸਟਾਰਟਿੰਗ ਇੱਥੋਂ ਹੀ ਹੋਣੀ ਹੈ ਸਾਡੇ ਕੋਲ।
ਹੂੰ ਜੀ।
ਡਰਾਇੰਗ ਕਰਨੀ ਕਲੀਅਰ ਸਿੱਖੋਗੇ, ਫਿਰ ਗਾਂਹ ਜਾ ਕੇ ਅਪਲਾਈ ਕਰੋਗੇ, ਕਲਰ ਤੁਹਾਨੂੰ ਸਮਝ ਹੋਣਗੇ ਤਾਂ ਤੁਹਾਨੂੰ ਕੰਮ ਸੌਖਾ ਹੋ ਜਾਏਗਾ, ਤੁਹਾਨੂੰ ਪੁੱਛਣਾ ਨਹੀਂ ਪਏਗਾ ਵੀ ਇਹ ਤੇ ਮੈਂ ਕੀ ਕਰਾਂ, ਕਿੱਥੇ ਲਾਈਟ ਸ਼ੇਡ, ਕਿੱਥੇ ਡਾਰਕ ਸ਼ੇਡ ਪੈਣੀ ਚਾਹੀਦੀ ਹੈ, ਕਿੱਥੇ ਸ਼ੈਡੋ ਦਿਖਾਣੀ ਹੈ, ਕਿੱਥੇ ਨਹੀਂ ਦਿਖਾਣੀ ਹੈ ਨਾ, ਉਹ ਹਰ ਚੀਜ਼ ਦਾ ਇੱਕ ਇੱਥੋਂ ਹੀ ਸਟਾਰਟਿੰਗ ਹੋਣੀ ਹੈ।
ਹੂੰ ਬਿਲਕੁਲ। ਹੂੰ
ਤੇ ਇਹ ਚੀਜ਼ ਤਾਂ ਸ਼ੁਰੂਆਤ ਹੋਣੀ ਹੈ, ਚਾਹੇ ਤੁਸੀਂ ਟੈਟੂ ਲਾਈਨ 'ਚ ਚਲੇ ਜਾਓ, ਟੈਟੂ ਆਰਟਿਸਟ ਬਣਨਾ ਹੈ, ਚਾਹੇ ਤੁਸੀਂ ਐਨੀਮੇਸ਼ਨ 'ਚ ਪੈ ਜਾਓ, ਚਾਹੇ ਤੁਸੀਂ ਕਰੈਕਟਰ ਕਰਨ ਲੱਗ ਜਾਓ, ਤਾਂ ਇਹੀ ਕਰਨਾ ਪੈਣਾ ਤੁਹਾਨੂੰ।
ਜੀ, ਮੈਨੂੰ ਕਹਿ ਸਕਦੇ ਆ ਕਿ ਜਿਹੜੀ ਇਹ ਇਹ ਆਰਟ ਹੈ ਜਿਹੜਾ, ਤਾਂ ਇਹ ਜਿਹੜਾ ਰੰਗਾਂ ਨਾਲ ਖੇਡਣਾ, ਤੇ ਇਹ ਇੱਕ ਕਿਸੇ ਵੀ ਆਰਟ ਜਾਂ ਟੈਕਨੋਲੋਜੀ ਦੇ ਨਾਲ ਜੁੜ ਭਾਵੇਂ ਜਾਓਗੇ, ਪਰ ਇਹ ਇੱਕ ਬੁਨਿਆਦੀ ਨਹੀਂ ਹੈ।
ਹਾਂ ਬਿਲਕੁਲ,
ਤੇ ਅੱਜ ਜਿਹੜੀ ਨਵੀਂ ਪੀੜ੍ਹੀ ਹੈ, ਜਿਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਨਵਿਆਂ ਨੂੰ ਸਿਖਾ ਰਹੇ ਹੋ ਤੇ ਇਸ ਹੁਨਰ ਦੇ ਨਾਲ ਜੋੜ ਰਹੇ ਹੋ, ਤਾਂ ਕਿੰਨੇ ਕੁ ਬੱਚਿਆਂ ਨੂੰ ਹੁਣ ਤੱਕ ਸਿਖਾ ਚੁੱਕੇ ਹੋ, ਤਾਂ ਤੁਹਾਨੂੰ ਕੀ ਲੱਗਦਾ ਕਿ ਨਵੀਂ ਪੀੜ੍ਹੀ ਇਹਦੇ ਪ੍ਰਤੀ ਕਿੰਨਾ ਕੁ ਉਹਨਾਂ ਦੇ ਮਨ ਦੇ ਵਿੱਚ ਕਰੇਜ਼ ਹੈ?
ਕਰੇਜ ਬਹੁਤ ਤਰ੍ਹਾਂ ਦੀ, ਇਹਦੇ ਵਿੱਚ ਤੋਂ ਬਹੁਤ ਬੱਚੇ ਆਉਂਦੇ ਨੇ। ਅੱਜ ਤੱਕ ਦੇ ਮੈਨੂੰ ਲੱਗਦਾ ਛੇ ਸੌ ਤੋਂ ਲੈ ਕੇ ਸੱਤ ਸੌ ਬੱਚਿਆਂ ਨੂੰ ਟ੍ਰੇਨ ਕਰ ਚੁੱਕਿਆ, ਵਿੱਚੋਂ ਮੈਨੂੰ ਲੱਗਦਾ ਵੀਹ ਤੋਂ ਪੱਚੀ ਬੱਚੇ ਮੈਂ ਜੋਬ ਵੀ ਲਵਾ ਚੁੱਕਿਆ।
ਅੱਛਾ। ਅੱਛਾ ਜੀ।
ਹਾਂਜੀ ਬਿਲਕੁਲ, ਅੱਡ ਅੱਡ ਸਕੂਲਾਂ ਦੇ ਵਿੱਚ ਜੇ ਤੁਸੀਂ ਦੇਖੋ ਜਗਰਾਉਂ ਲੋਕਲ ਜਿੱਥੇ ਜਿੰਨੇ ਸਕੂਲ ਨੇ ਤਕਰੀਬਨ ਮੇਰੇ ਸਟੂਡੈਂਟ ਹੋਣਗੇ ਉੱਥੇ।
ਹੂੰ
ਤੇ ਉਸ ਤੋਂ ਇਲਾਵਾ ਬੱਚੇ ਦੋ ਤਿੰਨ ਬੱਚੇ ਕੈਨੇਡਾ ਗਏ ਨੇ ਸਿੱਖ ਕੇ ਇੱਥੋਂ, ਉਹ ਆਪਦੀ ਟ੍ਰੇਨਿੰਗ ਕੰਪਲੀਟ ਕਰ ਚੁੱਕੇ ਨੇ, ਉੱਥੇ ਜਾ ਕੇ ਉਸ ਚੀਜ਼ ਤੇ ਵਰਕ ਅਪਲਾਈ ਵੀ ਕਰ ਰਹੇ ਨੇ, ਸਟੱਡੀ ਵੀ ਕਰ ਰਹੇ ਨੇ ਤੇ ਕੰਮ ਵੀ ਕਰ ਰਹੇ ਨੇ।
ਹੂੰ
ਉਹਨਾਂ ਡੇਲੀ ਦੀਆਂ ਪੋਸਟਾਂ ਮੇਰੇ ਕੋਲੇ ਆਉਂਦੀਆਂ ਨੇ। ਤੇ ਉਸ ਤੋਂ ਇਲਾਵਾ ਗੁੜਗਾਉਂ ਦੇ ਵਿੱਚ ਬੱਚੇ ਜਿਹੜੇ ਤਿਆਰ ਹੋ ਚੁੱਕੇ ਨੇ, ਉਹ ਟੀਚਰ ਲੱਗ ਚੁੱਕੇ ਨੇ ਉੱਥੇ।
ਅੱਛਾ ਜੀ।
ਹਾਂਜੀ, ਇਸ ਚੀਜ਼ ਦੇ ਵਿੱਚ ਤਾਂ ਐਸੇ ਆ ਵੀ ਜਿੰਨੇ ਵੀ ਇੱਥੇ ਆਏ ਆ, ਉਹਨਾਂ ਨੂੰ ਵਾਧਾ ਹੀ ਹੋਇਆ ਇਸ ਚੀਜ਼ ਦਾ, ਵਾਹਿਗੁਰੂ ਦੀ ਕਿਰਪਾ ਰਹੀ ਹੈ ਨਾ।
ਹੂੰ। ਤੇ ਤੁਸੀਂ ਆਪਣੀ ਜਿਹੜੀ ਹੈ ਤੇ ਇੱਥੇ ਜਿਹੜੀਆਂ ਪੇਂਟਿੰਗ ਵੀ ਬਣਾਈਆਂ ਹੋਈਆਂ ਨੇ, ਤਾਂ ਇਹਨਾਂ ਪੇਂਟਿੰਗ ਨੂੰ ਤੁਸੀਂ ਪ੍ਰਦਰਸ਼ਨੀਆਂ ਵਗੈਰਾ ਤੇ ਵੀ ਲੈ ਕੇ ਜਾਂਦੇ ਹੋ ਜਾਂ ਇਸ ਬੰਦ ਕਮਰੇ ਦੇ ਵਿੱਚ ਹੀ ਹੈ ਤੁਹਾਡਾ ਹੁਨਰ?
ਨਹੀਂ ਨਹੀਂ, ਬੰਦ ਕਮਰੇ 'ਚ ਹੁਨਰ ਨਹੀਂ ਦਿਖਦਾ ਜੀ, ਹੁਨਰ ਦਿਖਾਉਣ ਲਈ ਬਾਹਰ ਨਿਕਲਣਾ ਪੈਂਦਾ।
ਹੂੰ। ਬਿਲਕੁਲ।
ਬੱਚਿਆਂ ਨੂੰ ਅਸੀਂ ਪ੍ਰਦਰਸ਼ਨੀਆਂ 'ਚ ਲੈ ਕੇ ਗਏ ਹਾਂ, ਐਗਜੀਬਿਸ਼ਨ Punjab ਲੈਵਲ ਤੇ ਵੀ ਲੈ ਕੇ ਗਏ ਹਾਂ, ਤੇ ਹਰ ਇੱਕ ਬੱਚਾ ਕੋਈ ਨਾ ਕੋਈ ਪ੍ਰਾਈਜ਼ ਲੈ ਕੇ ਹੀ ਮੁੜਿਆ, ਖਾਲੀ ਕਦੇ ਨਹੀਂ ਮੁੜਿਆ।
ਹੂੰ।
ਤੇ ਹੁਣ ਸਕੋਪ ਹੈ ਅਸੀਂ ਇੰਟਰਨੈਸ਼ਨਲ ਲੈਵਲ ਤੇ ਐਗਜੀਬਿਸ਼ਨ ਜੋ ਲੱਗਦੀਆਂ ਨੇ, ਉਹਨਾਂ 'ਚ ਬੱਚੇ ਪਾਰਟਿਸਿਪੇਟ ਕਰਾਣੇ, ਉਹਦੀ ਤਿਆਰੀ ਚੱਲਦੀ ਹੈ ਬੱਚਿਆਂ ਦੀ।
ਅੱਛਾ ਜੀ।
ਹਾਂਜੀ,
ਹੂੰ। ਤਾਂ ਇਹ ਜਿਹੜਾ ਟੈਲੈਂਟ ਆ, ਇਹ ਜਿਹੜਾ ਗੁਣ ਆ, ਇਹ ਹੁਨਰ ਆ, ਅੱਗੇ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ ਜਾਵੇ, ਕੀ ਕਹਿਣਾ ਚਾਹੋਗੇ?
ਇਹ ਹੋਣਾ ਚਾਹੀਦਾ ਜੀ। ਬੱਚੇ ਜੇ ਤੁਸੀਂ ਨੌਜਵਾਨ ਪੀੜ੍ਹੀ ਤੇ ਆਉਣ ਵਾਲੇ ਬੱਚਿਆਂ ਦੇ ਵਿੱਚ ਜੇ ਇਹ ਹੋਵੇ ਨਾ ਟੈਲੈਂਟ ਤਾਂ ਬਹੁਤ ਵਧੀਆ ਹੈ। ਚਾਹੇ ਤਾਂ ਉਹ ਮਿਊਜ਼ਿਕ ਨਾਲ ਜੁੜਿਆ ਹੋਇਆ, ਚਾਹੇ ਉਹ ਆਰਟ ਇੱਧਰ ਸਾਡੇ ਵਾਲੇ ਪਾਸੇ ਜੁੜਿਆ ਹੋਇਆ, ਚਾਹੇ ਡਾਂਸ ਵਾਲੇ ਪਾਸੇ ਜੁੜਿਆ, ਇਹ ਹੋਣਾ ਜ਼ਰੂਰੀ ਹੈ।
ਹੂੰ।
ਬੱਚੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਇੰਨੇ ਕੁ ਗੁੱਝ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਚੱਲ ਰਿਹਾ ਦੁਨੀਆ 'ਤੇ।
ਬਿਲਕੁਲ।
ਜ਼ਿਆਦਾਤਰ ਤਾਂ ਆਪਦੀ ਸਿਹਤ ਹੀ ਖਰਾਬ ਕਰ ਰਹੇ ਨੇ ਜਾਂ ਬ੍ਰੇਨ ਤੋਂ ਅਪਸੈਟ ਬਹੁਤ ਹੋ ਰਹੇ ਨੇ, ਹਨਾ, ਡਿਪਰੈਸ ਬਹੁਤ ਹੋ ਰਹੇ ਨੇ। ਰੀਜ਼ਨ ਉਹਦਾ ਫੋਨ ਹੈ।
ਹੂੰ।
ਜੇ ਬੱਚਾ ਇਹਨਾਂ ਕੰਮਾਂ ਦੇ ਵਿੱਚ ਲੱਗਿਆ ਰਹੇਗਾ, ਮੈਨੂੰ ਨਹੀਂ ਲੱਗਦਾ ਸ਼ਾਇਦ ਉਹ ਦੁਬਾਰਾ ਫੋਨ ਵੱਲ ਨੂੰ ਵਧੇ ਜਾਂ ਫਿਰ ਕਿਤੇ ਹੋਰ ਪੁੱਠੇ ਪਾਸੇ ਲੱਗੇ, ਕਿਉਂਕਿ ਇਹ ਮੈਡੀਟੇਸ਼ਨ ਹੈ ਇੱਕ ਤਰ੍ਹਾਂ ਦੀ।
ਹੂੰ ਬਿਲਕੁਲ।
ਜਦੋਂ ਤੁਸੀਂ ਬੈਠ ਕੇ ਕੰਮ ਕਰਨ ਲੱਗੇ, ਦੁਨੀਆਦਾਰੀ ਭੁੱਲ ਜਾਓਗੇ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਇਹ ਚੀਜ਼ ਤੁਹਾਨੂੰ ਕਦੋਂ ਤੋਂ ਕਿੱਥੋਂ ਤੋਂ ਕਿੱਥੇ ਲੈ ਗਈ।
ਹੂੰ।
ਤੇ ਸਾਡੇ ਇੱਥੇ ਛੋਟੇ ਛੋਟੇ ਬੱਚੇ ਤੁਸੀਂ ਦੇਖੇ ਹੀ ਇਹ ਕੰਮ ਕਰਦੇ, ਪੰਜਵੀਂ ਛੇਵੀਂ ਵਾਲੇ ਤੇ ਕਿਆ ਵਰਕ ਕਰ ਰਹੇ ਨੇ, ਤੇ ਉਹਨਾਂ ਦੇ ਘਰ ਦੇ ਬੜੇ ਖੁਸ਼ ਨੇ।
ਹੂੰ।
ਤੇ ਇੱਕ ਬੱਚਾ ਘੱਟੋ ਘੱਟ ਸਾਲ ਸਾਲ ਦੋ ਦੋ ਸਾਲ ਹੋ ਗਏ ਟ੍ਰੇਨਿੰਗ ਕਰ ਰਿਹਾ ਜੀ ਬੜੇ ਆਰਾਮ ਨਾਲ, ਤੇ ਫੋਨ ਨਾਲ ਕੋਈ ਉਹਨਾਂ ਲੈਣ ਦੇਣ ਹੀ ਹੈ ਨਹੀਂ ਉਹਨਾਂ ਦਾ।
ਹੂੰ। ਜੀ ਬਿਲਕੁਲ। ਦਰਸ਼ਕੋ, ਜਿਸ ਤਰ੍ਹਾਂ ਤੇਜਿੰਦਰਪਾਲ ਜੀ ਨੇ ਦੱਸਿਆ ਕਿ ਜ਼ਿੰਦਗੀ ਦੀ ਗੱਡੀ ਨੂੰ ਅੱਗੇ ਤੋਰਨ ਵਾਸਤੇ ਮਨ ਦਾ ਸੁੱਖ ਤੇ ਸਕੂਨ ਬੇਹੱਦ ਲੋੜੀਂਦਾ ਹੈ, ਤੇ ਇਹ ਸੁੱਖ ਤੇ ਸਕੂਨ ਤੁਹਾਨੂੰ ਇਹ ਕੋਮਲ ਕਲਾਵਾਂ ਦੇ ਸਕਦੀ ਹੈ, ਜਿਨ੍ਹਾਂ ਦੇ ਨਾਲ ਜੁੜ ਕੇ ਤੁਸੀਂ ਜਿੱਥੇ ਆਪਣੇ ਬੌਧਿਕ ਵਿਕਾਸ ਨੂੰ ਅੱਗੇ ਤੇਜ਼ੀ ਦੇ ਨਾਲ ਤੋਰ ਸਕਦੇ ਹੋ ਤੇ ਨਾਲ ਦੀ ਨਾਲ ਤੁਸੀਂ ਸਮਾਜ ਦੇ ਵਿੱਚ ਇੱਕ ਚੰਗੇ ਕਿਰਦਾਰ ਔਰ ਚੰਗੇ ਹੁਨਰਮੰਦ ਹੋ ਕੇ ਵੀ ਜਿਉ ਸਕਦੇ ਹੋ। ਤੇ ਇਹ ਹੁਨਰ ਆ ਜਿਹੜਾ ਸਾਡੇ ਬੱਚਿਆਂ ਦੇ ਵਿੱਚ ਇਸ ਕਰਕੇ ਵੀ ਜ਼ਰੂਰੀ ਬਣ ਜਾਂਦਾ ਕਿ ਅੱਜ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਜਿੱਥੇ ਸਮਾਜ ਦੇ ਵਿੱਚ ਕੁਝ ਅਜਿਹੀਆਂ ਤਕਨੀਕਾਂ ਬੱਚਿਆਂ ਨੂੰ ਦਿਸ਼ਾ ਤੋਂ ਦਿਸ਼ਾਹੀਨਤਾ ਵੱਲ ਲੈ ਕੇ ਜਾ ਰਹੀਆਂ, ਉਹਨਾਂ ਨੂੰ ਉਧਰੋਂ ਰੋਕਣ ਵਾਸਤੇ ਇਸ ਹੁਨਰ ਨਾਲ ਜੁੜਨਾ ਬੇਹੱਦ ਜ਼ਰੂਰੀ ਹੈ। ਜਗਰਾਉਂ ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇਹ ਨੌਜਵਾਨ ਪੀੜ੍ਹੀ ਤੇ ਆਉਣ ਵਾਲੇ ਬੱਚਿਆਂ ਦੇ ਵਿੱਚ ਜੇ ਇਹ ਹੋਵੇ ਨਾ ਟੈਲੈਂਟ ਤਾਂ ਬਹੁਤ ਵਧੀਆ ਹੈ। ਚਾਹੇ ਤਾਂ ਉਹ ਮਿਊਜ਼ਿਕ ਨਾਲ ਜੁੜਿਆ ਹੋਇਆ, ਚਾਹੇ ਉਹ ਆਰਟ ਇੱਧਰ ਸਾਡੇ ਵਾਲੇ ਪਾਸੇ ਜੁੜਿਆ ਹੋਇਆ, ਚਾਹੇ ਡਾਂਸ ਵਾਲੇ ਪਾਸੇ ਜੁੜਿਆ, ਇਹ ਹੋਣਾ ਜ਼ਰੂਰੀ ਹੈ।
ਹੂੰ।
ਬੱਚੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਇੰਨੇ ਕੁ ਗੁੱਝ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਚੱਲ ਰਿਹਾ ਦੁਨੀਆ 'ਤੇ।
ਅੱਜ ਇਸ ਤਰ੍ਹਾਂ ਮੇਰੇ ਪਿੱਛੇ ਤਸਵੀਰ ਜਿਹੜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਹੈ, ਇਹ ਕਿੰਨੇ ਦਿਨਾਂ ਦੇ ਕਿੰਨੇ ਕੁ ਦਿਨਾਂ ਦੇ ਵਿੱਚ ਤਿਆਰ ਕੀਤੀ ਹੈ?
ਹਾਂਜੀ ਹਾਂਜੀ। ਇਹਨੂੰ ਲੱਗੇ ਛੇ ਮੰਥ ਲੱਗੇ ਪੇਂਟਿੰਗ ਨੂੰ ਤਿਆਰ ਕਰਦੇ। ਐਕਚੁਅਲੀ ਚੱਲਦੇ ਕੰਮ ਦੇ ਵਿੱਚ ਰੁਕ ਗਿਆ ਸੀ ਕਿਉਂਕਿ ਥੋੜਾ ਥੀਮ ਮੈਂ ਚੇਂਜ ਕਰਨਾ ਚਾਹੁੰਦਾ ਸੀਗਾ ਬੈਕਗ੍ਰਾਉਂਡ ਦਾ ਵੀ। ਹਰ ਇੱਕ ਚੀਜ਼ ਬੋਲਦੀ ਹੈ ਇਹਦੇ ਵਿੱਚ, ਬੈਕਗ੍ਰਾਉਂਡ ਤੋਂ ਲੈ ਕੇ ਜਿੰਨੀ ਹੱਥ 'ਚ ਕਿਤਾਬ ਹੈ।
ਹੂੰ
ਹੁਣ ਦੇਖੋ ਤੁਸੀਂ, ਉਹ ਥੀਮ ਇੱਕ ਉਹਦੇ ਹੱਥ ਦੇ ਵਿੱਚ, ਉਹਨਾਂ ਨੇ ਹੱਥ ਐਂ ਕੀਤਾ ਹੋਇਆ, ਉਹ ਇਸ ਬੁੱਕ ਹੱਥ 'ਚ ਫੜੀ ਹੋਈ ਹੈ, ਉਹ ਦੱਸ ਰਹੇ ਨੇ ਵੀ ਆਪਣੀ ਮਾਂ ਬੋਲੀ ਪੰਜਾਬੀ ਕਿੱਥੇ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਰੰਗਾਂ ਦੇ ਕੈਨਵਸ ਦੇ ਉੱਤੇ ਹਸੀਨ ਦੁਨੀਆ ਨੂੰ ਚਿਤਰਨਾ ਆਪਣੇ ਆਪ ਦੇ ਵਿੱਚ ਇੱਕ ਅਦਭੁੱਤ ਅਤੇ ਬੜੀ ਬਾਰੀਕ ਕਲਾ ਹੈ। ਇਸ ਕਲਾ ਦੇ ਵਿੱਚ ਨਿਪੁੰਨ ਜਗਰਾਉਂ ਸ਼ਹਿਰ ਦਾ ਇੱਕ ਨੌਜਵਾਨ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਜਿੱਥੇ ਕੋਮਲ ਕਲਾਵਾਂ ਦੇ ਨਾਲ ਜੁੜਿਆ ਹੋਇਆ ਹੈ, ਉਹ ਬਹੁਤ ਸਾਰੀਆਂ ਜਿਹੜੀਆਂ ਪੈਨਸਲ ਸਕੈਚ, ਵਾਟਰ ਕਲਰ ਤੇ ਹੋਰ ਬਹੁਤ ਸਾਰੇ ਚਿੱਤਰ ਬਣਾ ਕੇ ਉਹਨੇ ਆਪਣੇ ਆਪ ਨੂੰ ਇੱਕ ਵੱਖਰਾ ਕਲਾਕਾਰ ਵਜੋਂ ਸਥਾਪਿਤ ਕੀਤਾ ਹੋਇਆ। ਔਰ ਜਿੱਥੇ ਅੱਜ ਨਵੀਂ ਪੀੜ੍ਹੀ ਨੂੰ ਇਹਨਾਂ ਕੋਮਲ ਕਲਾਵਾਂ ਦੇ ਨਾਲ ਜੋੜ ਕੇ ਇਸ ਕਲਾ ਨੂੰ ਅੱਗੇ ਤੋਰ ਰਹੇ ਨੇ, ਉੱਥੇ ਨਾਲ ਦੀ ਨਾਲ ਆਪਣੇ ਆਪ ਵੀ ਇੱਕ ਵਿਲੱਖਣ ਕਲਾਕ੍ਰਿਤਾਂ ਜਿਹੜੀਆਂ ਸਿਰਜ ਰਹੇ ਨੇ ਔਰ ਵੱਖੋ ਵੱਖਰੀਆਂ ਪੇਂਟਿੰਗ ਇਹਨਾਂ ਦੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਵੀ ਇਹਨਾਂ ਦੇ ਹੱਥੀਂ ਬਣਾਈਆਂ ਜਿਹੜੀਆਂ ਉਹ ਜਾ ਰਹੀਆਂ ਨੇ। ਸੋ ਗੱਲਬਾਤ ਕਰਦੇ ਹਾਂ ਤੇਜਿੰਦਰਪਾਲ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇਜਿੰਦਰਪਾਲ ਜੀ, ਮੈਂ ਤੁਹਾਡੀ ਆਰਟ ਗੈਲਰੀ ਦੇ ਵਿੱਚ ਆਇਆ ਜਦੋਂ, ਤਾਂ ਮੈਨੂੰ ਲੱਗਿਆ ਤੁਹਾਡੀ ਜਿਹੜੀ ਹੈ ਇਸ ਗੈਲਰੀ ਦੀ ਕੱਲੀ ਕੱਲੀ ਕੰਧ ਦੇ ਉੱਤੇ ਬੜੇ ਅਦਭੁੱਤ ਜਿਹੜੇ ਚਿੱਤਰ ਸਿਰਜੇ ਹੋਏ।
ਹਾਂਜੀ।
ਤਾਂ ਮੇਰੇ ਖਿਆਲ 'ਚ Punjab ਦਾ ਕੋਈ ਵੀ ਨਾਮੀ ਅਜਿਹਾ ਆਰਟਿਸਟ ਨਹੀਂ ਜਿਹਦੀ ਤੁਸੀਂ ਜਿਹੜੀ ਚਿੱਤਰ ਨਹੀਂ ਬਣਾਇਆ ਹੋਇਆ। ਤੇ ਹੋਰ ਬੜੀਆਂ ਸੋਹਣੀਆਂ ਖੂਬਸੂਰਤ ਪੇਂਟਿੰਗ ਤਿਆਰ ਕੀਤੀਆਂ ਨੇ।
ਹਾਂਜੀ।
ਇਹ ਸਾਰੀਆਂ ਪੇਂਟਿੰਗ ਆਪਣੇ ਆਪ ਦੇ ਵਿੱਚ ਦੱਸਦੀਆਂ ਕਿ ਬੜੀ ਬਰੀਕ ਮਹਾਰਤ ਦੇ ਤੁਸੀਂ ਵਿੱਚ ਨਿਪੁੰਨ ਹੋ। ਤੇ ਕਦੋਂ ਤੋਂ ਮਨ ਦੇ ਵਿੱਚ ਪਹਿਲਾਂ ਕਿਵੇਂ ਖਿਆਲ ਆਇਆ ਕਿ ਮੈਂ ਇਸ ਕਲਾ ਦੇ ਵਿੱਚ ਨਿਪੁੰਨਤਾ ਹਾਸਲ ਕਰਨੀ ਹੈ? ਕਿੰਨੇ ਸਮੇਂ ਤੋਂ ਪੇਂਟਿੰਗ ਬਣਾ ਰਹੇ ਹੋ?
ਮੈਂ ਸਕੂਲ ਟਾਈਮ ਦਾ ਹੀ ਤਕਰੀਬਨ ਇਸ ਚੀਜ਼ ਨੂੰ ਫੋਲੋ ਕਰ ਰਿਹਾ।
ਅੱਛਾ।
ਤੇ ਉਸ ਤੋਂ ਬਾਅਦ ਆਪਣੇ ਮੇਰੇ ਬ੍ਰਦਰ ਵੀ ਨੇ ਜਿਨ੍ਹਾਂ ਤੋਂ ਮੈਂ ਟ੍ਰੇਨਿੰਗ ਲਈ, ਐਡਵੋਕੇਟ ਇੰਦਰਜੀਤ ਰਿੰਕੂ ਜੀ, ਉਸਤਾਦ ਜੀ ਨੇ ਮੇਰੇ, ਤੇ ਉਹਨਾਂ ਨੇ ਫਿਰ ਮੈਨੂੰ ਕਾਫੀ ਇਹਨਾਂ ਚੀਜ਼ਾਂ ਦੇ ਵਿੱਚ ਸਿਖਾਇਆ ਤੇ ਪਾਲਿਸ਼ ਕੀਤਾ ਮੈਨੂੰ।
ਅੱਛਾ ਜੀ। ਜੀ। ਹੂੰ
ਤੇ ਬਸ ਉਦੋਂ ਤੋਂ ਹੀ ਮਨ 'ਚ ਸੀਗਾ ਵੀ ਮੈਂ ਇੱਕ ਟ੍ਰੇਨਿੰਗ ਸੈਂਟਰ ਵੀ ਖੋਲ੍ਹਾਂ ਜਿਹਦੇ ਵਿੱਚ ਮੈਂ ਆਹ ਆਰਟ ਸਭ ਨੂੰ ਸਿਖਾ ਸਕਾਂ, ਚੈਨ ਬਣ ਜਾਏ ਇੱਕ ਬਹੁਤ ਵੱਡੀ।
ਹੂੰ
ਤੇ ਆਪਣਾ ਤਾਂ ਸ਼ੌਂਕ ਸੀਗਾ ਹੀ, ਤੇ ਉਦੋਂ ਤੋਂ ਹੀ ਮੈਂ ਇਸ ਚੀਜ਼ ਨੂੰ ਫੋਲੋ ਕਰ ਰਿਹਾ ਤੇ ਇਹਦੇ ਕੰਮ ਕਰ ਰਿਹਾ।
ਅੱਛਾ ਜੀ।
ਤੇ ਕਾਫੀ ਲੰਬਾ ਸਮਾਂ ਹੋ ਗਿਆ, ਵੀਹ ਬਾਈ ਸਾਲ ਹੋ ਗਏ ਮੈਨੂੰ ਇਸ ਲਾਈਨ ਦੇ ਵਿੱਚ, ਤੇ ਛੇ ਸਾਲ ਤੋਂ ਜ਼ਿਆਦਾ ਹੋ ਗਏ ਮੈਨੂੰ ਅਕੈਡਮੀ ਇੱਥੋਂ ਚਲਾਉਂਦੇ ਨੂੰ।
ਹੂੰ ਅੱਛਾ।
ਤੇ ਛੋਟੇ ਛੋਟੇ ਬੱਚੇ ਯਾਨੀ ਕਿ ਥਰਡ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ, ਉਸ ਤੋਂ ਬਾਅਦ ਸੀਨੀਅਰ ਸਿਟੀਜ਼ਨ ਵੀ ਸਾਡੇ ਕੋਲੇ ਆਉਂਦੇ ਸਿੱਖਣ ਵਾਸਤੇ।
ਹੂੰ ਪਹਿਲੀ ਪੇਂਟਿੰਗ ਕਿਹੜੇ ਸਾਲ ਚ ਬਣਾਈ ਸੀ, ਕਿੰਨੇ ਸਾਲ ਦੇ ਸੀ ਤੁਸੀਂ ਉਦੋਂ?
ਮੈਂ ਸਕੂਲ ਟਾਈਮ ਬਣਾਈ ਸੀ ਪਲੱਸ ਟੂ ਦੇ ਵਿੱਚ।
ਅੱਛਾ।
ਪਹਿਲਾ ਪੈਨਸਲ ਸਕੈਚ ਮੈਂ ਉਦੋਂ ਬਣਾਇਆ ਸੀਗਾ, ਜਦੋਂ ਮੈਂ ਪਹਿਲੀ ਵਾਰ ਫਰੇਮ ਕਰਵਾ ਕੇ ਉਦੋਂ ਲਗਾਇਆ ਤੇ ਉਹ ਬੜਾ ਹੀ ਪਸੰਦ ਕੀਤਾ ਮੇਰੇ ਉਸਤਾਦ ਜੀ ਨੇ।
ਹੂੰ।
ਤੇ ਉਸ ਤੋਂ ਬਾਅਦ ਫਿਰ ਲੱਗਿਆ ਵੀ ਹਾਂ ਵੀ ਹੁਣ ਕਲਾ ਦੇ ਵਿੱਚ ਥੋੜਾ ਪੈਰ ਰੱਖਿਆ ਗਿਆ ਤੇ ਇਹਨੂੰ ਵਾਧਾ ਦਿੱਤਾ ਜਾਵੇ।
ਠੀਕ ਹੈ। ਤੇ ਅਹ, ਜਿਹੜੀ ਹੈ ਪੈਨਸਲ ਸਕੈਚ ਹੀ ਬਣਾਉਂਦੇ ਹੋ ਜਾਂ ਕੋਈ ਹੋਰ ਵੀ, ਜਿਸ ਤਰ੍ਹਾਂ ਵਾਟਰ ਕਲਰ ਹੋ ਗਿਆ?
ਨਹੀਂ, ਸਾਰੇ water colour, oil painting, acrylic painting, fabric painting, ਹਰੇਕ ਕਲਾ ਦੇ ਵਿੱਚ ਹੀ ਮਤਲਬ ਆਪਣਾ ਪੈਰ ਰੱਖਿਆ, ਉਸ ਚੀਜ਼ ਨੂੰ ਸਿੱਖਿਆ ਵੀ ਹੈ ਤੇ ਵਾਧਾ ਵੀ ਕੀਤਾ।
ਹੂੰ। ਜੀ।
ਬੱਚਿਆਂ ਨੂੰ ਵੀ ਉਸੇ ਟ੍ਰੇਨਿੰਗ ਕਰਦੇ ਆ, ਇਦਾਂ ਨਹੀਂ ਹੈ ਵੀ ਕੋਈ ਇੱਕ ਬੱਚਾ ਆਏਗਾ ਜੀ ਮੈਂ ਪੈਨਸਲ ਸਿੱਖਣਾ ਤੇ ਉਹਨੂੰ ਪੈਨਸਲ ਸਿਖਾਉਣਾ, ਉਹਨੂੰ ਹੀ ਕਲਰ ਦੇ ਵਿੱਚ ਵੀ ਸਿਖਾਈਦਾ, ਵਾਟਰ ਕਲਰ ਵੀ ਸਿਖਾਈਦੇ ਨੇ, ਆਇਲ ਪੇਂਟਿੰਗ ਵੀ ਸਿਖਾਈਦੀ ਹੈ, ਅਕ੍ਰੈਲਿਕ, ਸਾਰੀਆਂ ਟ੍ਰੇਨਿੰਗ ਦੇਈਦੀ।
ਹੂੰ ਹੂੰ। ਅੱਛਾ, ਤੇ ਕਿੰਨੇ ਆ ਹੁਣ ਤੱਕ ਤੁਸੀਂ ਪੇਂਟਿੰਗ ਬਣਾ ਚੁੱਕੇ ਆ?
ਅਹ ਤਕਰੀਬਨ ਤਕਰੀਬਨ ਪੰਜ ਸੌ ਦੇ ਕਰੀਬ ਬਣਾ ਚੁੱਕੇ ਹੋਵਾਂਗੇ। ਅਗਰ ਬੱਚਿਆਂ ਦੇ ਵਿੱਚ ਕਾਊਂਟ ਕਰੀਏ ਛੇ ਸਾਲਾਂ ਦੇ ਵਿੱਚ ਕਿੰਨੇ ਬੈਚ ਆਏ ਤੇ ਅਣਗਿਣਤੀ ਹੋ ਗਈਆਂ।
ਹੂੰ।
ਹਰ ਬੱਚੇ ਨੇ ਮਤਲਬ ਘੱਟੋ ਘੱਟ ਨਹੀਂ ਤਾਂ ਦਸ ਤੋਂ ਪੰਦਰਾਂ ਪੇਂਟਿੰਗ, ਵੀਹ ਪੇਂਟਿੰਗ ਬਣਾਈਆਂ, ਤੇ ਉਹਨਾਂ ਦੀ ਕੋਈ ਗਿਣਤੀ ਨਹੀਂ ਹੈ।
ਹੂੰ।
ਤੇ ਇਸ ਤੋਂ ਇਲਾਵਾ ਬੱਚੇ ਆਨਲਾਈਨ ਕਲਾਸਾਂ ਵੀ ਲੈਂਦੇ ਨੇ, ਗੁੜਗਾਉਂ ਤੋਂ ਜਿਵੇਂ ਹੋ ਗਏ ਹਨਾ, ਕੈਨੇਡਾ ਤੋਂ ਬੱਚੇ ਹੋ ਗਏ ਛੋਟੇ ਛੋਟੇ, ਉਹ ਵੀ ਟ੍ਰੇਨਿੰਗ ਲੈਂਦੇ ਨੇ।
ਅੱਛਾ। ਹੂੰ ਹੂੰ।
ਅਲੱਗ-ਅਲੱਗ ਸ਼ਹਿਰਾਂ ਤੋਂ ਆਨਲਾਈਨ ਕਲਾਸਾਂ ਚੱਲਦੀਆਂ ਨੇ, ਉਹਨਾਂ ਦਾ ਫਿਰ ਕੋਈ ਗਿਣਤੀ ਦੇ ਵਿੱਚ ਨਹੀਂ ਹੈ। ਜਿਹੜੇ ਇੱਥੇ ਹੈਗੇ ਨੇ ਡੇਲੀ ਬੇਸ ਵਾਲੇ, ਉਹ ਤਾਂ ਤੁਹਾਡੇ ਸਾਹਮਣੇ ਹੀ ਹੈ ਬਿਲਕੁਲ।
ਤੇ ਇੱਕ ਅਹ, ਇਹ ਗੱਲ ਜਿਹੜੀ ਆ ਆਮ ਕਰਕੇ ਲੋਕਾਂ ਦੇ ਵਿੱਚ ਚਰਚਾ ਹੈ ਕਿ ਇਹ ਜਿਹੜੀ ਕਲਾ, ਇਹਦੇ ਵਿੱਚ ਜਦੋਂ ਅਸੀਂ ਸਿੱਖਣ ਲੱਗਦੇ ਆ ਇਹਨੂੰ ਤੇ ਬੜਾ ਕਹਿੰਦੇ ਵੀ ਬਹੁਤ ਲੰਮਾ ਸਮਾਂ ਲੱਗਦਾ ਹੈ।
ਹਾਂਜੀ,
ਤੇ ਇਹਦੇ ਵਿੱਚ ਖਾਸ ਕਰਕੇ ਜਿਹੜੇ ਬੜੇ ਕੋਮਲ ਭਾਵੀ ਲੋਕ ਹੁੰਦੇ ਆ ਜਾਂ ਜਿਨ੍ਹਾਂ ਦੇ ਵਿੱਚ ਸਿੱਖਣ ਦੀ ਲਗਨ ਹੁੰਦੀ ਆ, ਉਹੀ ਆਉਂਦਾ ਆਮ ਕਰਕੇ ਦੇਖਿਆ ਜਾਂਦਾ। ਤੇ ਇਹ ਕਿੰਨਾ ਕੁ ਸਮੇਂ ਦੇ ਵਿੱਚ ਬੰਦਾ ਹੱਥ ਬੁਰਸ਼ ਚਲਾਉਣ ਲੱਗ ਜਾਂਦਾ ਤੇ ਜਾਂ ਕਿੰਨਾ ਟਾਈਮ ਦੇ ਵਿੱਚ ਲੱਗਣ ਲੱਗਣ ਲੱਗ ਜਾਂਦਾ ਆਪਣੇ ਆਪ ਨੂੰ ਕਿ ਵੀ ਹੁਣ ਮੈਂ ਵਧੀਆ ਕਲਾਕਾਰ ਬਣ ਗਿਆ?
ਲੰਮਾ ਸਮਾਂ ਤਾਂ ਲੱਗ ਜਾਂਦਾ ਜੀ, ਬਿਲਕੁਲ ਲੱਗ ਜਾਂਦਾ, ਕਿਉਂਕਿ ਇਹ ਵੀ ਕਿਸੇ ਕਿਸੇ ਦੇ ਅੰਦਰ ਸ਼ੌਂਕ ਹੀ ਹੁੰਦਾ ਹਨਾ। ਉਹ ਕਹਿੰਦੇ ਆ ਕਲਾ ਵਾਹਿਗੁਰੂ ਦੀ, ਤੇ ਹਰੇਕ ਬੱਚੇ ਦੇ ਅੰਦਰ ਇੱਕ ਜੋਤ ਜਗਦੀ ਕਲਾ ਦੀ, ਤੇ ਉਹ ਜੋਤ ਨੂੰ ਜਗਦੇ ਰੱਖਣਾ ਸਾਡਾ ਕੰਮ, ਉਹਨੂੰ ਪਾਲਿਸ਼ ਕਰਨਾ, ਉਹਨੂੰ ਅੱਗੇ ਸਿਖਾ ਕੇ ਵਾਧਾ ਰੱਖਣਾ, ਉਹ ਸਾਡਾ ਕੰਮ ਹੈ ਜੀ।
ਬਿਲਕੁਲ। ਹੂੰ। ਜੀ।
ਤੇ ਸਮਾਂ ਇਹਦੇ ਵਿੱਚ ਜੇ ਦੇਖਿਆ ਜਾਵੇ ਤਿੰਨ ਕੁ ਮਹੀਨਿਆਂ ਦੇ ਵਿੱਚ ਅਸੀਂ ਬੱਚੇ ਨੂੰ ਪੋਰਟਰੇਟ ਕਰਨ ਲਾ ਦਿੰਦੇ ਹਾਂ, ਚਾਹੇ ਉਹ ਥਰਡ ਕਲਾਸ ਦਾ, ਚਾਹੇ ਫੋਰਥ ਕਲਾਸ ਦਾ, ਚਾਹੇ ਫਿਫਥ ਕਲਾਸ ਦਾ, ਕਿਉਂਕਿ ਇਹ ਬੱਚੇ ਛੋਟੇ ਬਹੁਤ ਹੁੰਦੇ ਆ, ਕਹਿਣ ਨੂੰ ਹੋ ਜਾਂਦਾ ਵੀ ਇਹ ਛੋਟੇ ਬੱਚੇ ਕੀ ਕਰ ਲੈਣਗੇ ਹਨਾ।
ਹੂੰ।
ਕਈ ਵਾਰ ਘਰ ਦੇ ਸਾਡੇ ਤੋਂ ਸਵਾਲ ਕਰਦੇ, ਸੱਚੀ ਇਹਨੇ ਆਪ ਕੀਤਾ ਜੀ?
ਹੂੰ। ਹੂੰ।
ਉਦੋਂ ਫਿਰ ਅਸੀਂ ਕਹੀਦਾ ਤੁਸੀਂ ਆਪ ਆ ਕੇ ਦੇਖ ਲਓ ਹਨਾ, ਕੋਲੇ ਬੈਠ ਕੇ ਕਰਵਾ ਕੇ ਦੇਖ ਲਓ।
ਹੂੰ ਹੂੰ।
ਤੇ ਤਿੰਨ ਮਹੀਨਿਆਂ ਦੇ ਵਿੱਚ ਪੋਰਟਰੇਟ ਕਰਨ ਲਾ ਦਈਦਾ, ਛੇ ਮਹੀਨਿਆਂ ਦੇ ਅੰਦਰ ਉਹਨੂੰ ਰੰਗਾਂ ਦੇ ਕੋਲੇ ਲੈ ਜਾਂਦੇ ਅਸੀਂ। ਬੱਚੇ ਕੈਨਵਸ ਵੀ ਕਰਦੇ ਨੇ, ਐਕਰੈਲਿਕ ਕਲਰ ਵੀ ਕਰਦੇ ਨੇ, ਫੈਬਰਿਕ ਵੀ ਕਰਦੇ ਨੇ, ਔਰ ਛੇ ਕੁ ਮਹੀਨਿਆਂ ਦੇ ਅੰਦਰ ਅਸੀਂ ਟ੍ਰੇਨ ਕਰ ਦਿੰਦੇ ਬੱਚਿਆਂ ਨੂੰ।
ਹੂੰ।
ਤੇ ਲੰਬਾ ਸਮਾਂ ਦੇ ਵਿੱਚ ਇਹ ਹੈ ਵੀ ਜੇ ਤੁਸੀਂ ਬਰੀਕੀਆਂ ਦੇ ਵਿੱਚ ਜਾਣਾ ਚਾਹੋ, ਉਹ ਤਾਂ ਫਿਰ ਚਾਹੇ ਸਾਰੀ ਜ਼ਿੰਦਗੀ ਲੱਗੇ ਰਹੋ ਤਾਂ ਉਹ ਚੀਜ਼ ਪੂਰੀ ਨਹੀਂ ਹੁੰਦੀ, ਉਹ ਕਲਾ ਦਾ ਕੋਈ ਐਂਡ ਦਾ ਹੈ। ਮੇਰਾ ਸਮਾਂ ਜਿਹੜਾ ਰਿਹਾ ਵਾ ਉਹ ਸਕੂਲ ਟਾਈਮ ਤੋਂ ਲੈ ਕੇ ਹੁਣ ਤੱਕ ਦਾ, ਮੈਂ ਅੱਜ ਵੀ ਸਿੱਖਦਾ, ਇਹ ਚੀਜ਼ ਦਾ ਅੰਤ ਤਾਂ ਹੈ ਨਹੀਂ, ਬੜੇ ਲੰਬੇ ਸਮੇਂ ਤੱਕ ਸਿੱਖਿਆ।
ਹੂੰ।
ਪਹਿਲਾਂ ਮੈਂ ਆਪਣੇ ਬ੍ਰਦਰ ਕੋਲੇ ਗਿਆ ਨਾ, ਇੰਦਰਜੀਤ ਰਿੰਕੂ ਜੀ ਕੋਲੇ, ਤੇ ਉਸ ਤੋਂ ਬਾਅਦ ਉਹਨਾਂ ਨੇ ਚਲੋ ਗਾਂਹ ਜਿੰਨੇ ਵੀ ਸੀਨੀਅਰ ਉਸਤਾਦ ਸੀ ਉਹਨਾਂ ਨਾਲ ਮਿਲਾਇਆ ਮੈਨੂੰ, ਤੇ ਉਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ।
ਜੀ।
ਗੁਰਪ੍ਰੀਤ ਮਨਕੂ ਜੀ ਹੋ ਗਏ, ਪ੍ਰਿਤਪਾਲ ਭਾਜੀ ਹੋ ਗਏ, ਹਨਾ, ਇਹਨਾਂ ਤੋਂ ਬੜੇ ਗੁਣ ਲਏ ਤੇ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਆਪਾਂ ਇੱਥੋਂ ਤੱਕ ਪਹੁੰਚ ਗਏ ਅੱਜ, ਹਨਾ।
ਹੂੰ ਹੂੰ ਹੂੰ
ਤੇ ਅੱਜ ਤੁਹਾਡੇ ਸਾਹਮਣੇ ਪੇਂਟਿੰਗ ਮੇਰੀਆਂ ਬਣੀਆਂ ਹੋਈਆਂ, ਪਿੱਛੇ ਭਗਤ ਸਿੰਘ ਜੀ ਦੀ ਰੀਸੈਂਟਲੀ ਹਜੇ ਕੰਪਲੀਟ ਕੀਤੀ ਹੈ ਪੇਂਟਿੰਗ। ਤੇ ਉਸ ਤੋਂ ਇਲਾਵਾ ਵੀ ਬਹੁਤ ਪੇਂਟਿੰਗਾਂ ਨੇ, ਕੈਨੇਡਾ ਦੇ ਵਿੱਚ ਆਰਡਰ ਵਰਕ ਬਹੁਤ ਆਉਂਦੇ ਨੇ, ਉਹ ਕੰਪਲੀਟ ਕੀਤੇ। ਇੰਗਲੈਂਡ ਭੇਜੀ ਇੱਕ ਪੇਂਟਿੰਗ, ਤੇ ਇਹਦੇ ਸਦਕੇ ਵੀ ਲੰਬਾ ਸਮਾਂ ਕਾਫੀ ਚੱਲਦਾ ਉਹਦੇ ਵਿੱਚ। ਆਪ ਦੀ ਮਿਹਨਤ ਵੀ ਡੇਲੀ ਦੀ ਹੁੰਦੀ ਆ। ਮਾਰਨਿੰਗ ਜੇ ਕਹਿ ਦਈਏ ਥੋੜਾ ਬਹੁਤ ਕਰਦੇ ਆ ਤੇ ਨਾਈਟ ਤੱਕ ਸਾਡਾ ਕੰਮ ਚੱਲਦਾ। ਕੋਈ ਨਾ ਕੋਈ ਨਵਾਂ ਨਵਾਂ ਥੀਮ ਸੋਚਦੇ ਰਹਿੰਦੇ ਆ ਤੇ ਉਹ ਤੇ ਅਪਲਾਈ ਕਰਦੇ ਰਹਿੰਦੇ ਆ।
ਹੂੰ ਅੱਛਾ, ਤੇ ਆਮ ਇਹ ਕਰਕੇ ਇਹ ਦੱਸਦਾ ਜਿਸ ਤਰ੍ਹਾਂ ਤੁਸੀਂ ਕਿਹਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਡੇ ਹੱਥ ਦੀਆਂ ਬਣਾਈਆਂ ਪੇਂਟਿੰਗ ਜਾਂਦੀਆਂ, ਆਮ ਲੋਕ ਕਹਿੰਦੇ ਆ ਕਿ ਮਸ਼ੀਨੀਕਰਨ ਦੇ ਯੁੱਗ ਦੇ ਵਿੱਚ ਜਿਹੜਾ ਹੈ ਉਹ ਹੱਥ ਨਾਲ ਬਣਾਈ ਹੋਈ ਪੇਂਟਿੰਗ ਜਾਂ ਜਿਹੜੇ ਪੈਨਸਲ ਸਕੈਚ ਨੇ ਤਾਂ ਉਹ ਉਹਨਾਂ ਦਾ ਰੁਝਾਨ ਘਟ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਰੁਝਾਨ ਕਿਸੇ ਸਮੇਂ ਸੀਗਾ ਵੀ ਕੰਪਿਊਟਰ ਯੁੱਗ ਆ ਗਿਆ ਤੇ ਲੋਕਾਂ ਨੇ ਬੜਾ ਇਹਨਾਂ ਚੀਜ਼ਾਂ ਤੋਂ ਇੰਟਰਸਟ ਚੱਕ ਲਿਆ ਵੀ ਨਹੀਂ ਠੀਕ ਹੈ, ਜਿਹੜਾ ਕੰਮ ਜਲਦੀ ਹੋ ਰਿਹਾ, ਜਿਹੋ ਜਿਹਾ ਚਾਹੀਦਾ ਉਹੋ ਜਿਹਾ ਮਿਲ ਜਾਂਦਾ ਨਾ, ਸਸਤੇ 'ਚ ਮਿਲ ਜਾਂਦਾ।
ਹੂੰ
ਪਰ ਮੈਨੂੰ ਜਿੱਥੋਂ ਤੱਕ ਲੱਗਦਾ ਜੀ, ਹੁਣ ਇਹ ਚੈਨ ਇੰਨੀ ਕੁ ਲੰਬੀ ਹੋ ਚੁੱਕੀ ਹੈ ਕਲਾ ਦੀ, ਲੋਕ ਉਹ ਚੀਜ਼ ਤੋਂ ਅੱਕ ਚੁੱਕੇ ਨੇ ਵੀ ਜਿਹੜੀ ਚੀਜ਼ ਓਰੀਜਨਲ ਹੈ, ਹੱਥੀਂ ਬਣੀ ਹੈ, ਰੰਗਾਂ ਨਾਲ ਬਣੀ ਹੈ, ਉਹਨੂੰ ਜ਼ਿਆਦਾ ਪਸੰਦ ਕਰਨ ਲੱਗ ਗਏ ਨੇ।
ਹੂੰ ਅੱਛਾ।
ਦੁਬਾਰਾ ਫਿਰ ਉਸੇ ਲਾਈਨ 'ਚ ਲੋਕ ਆ ਗਏ ਨੇ ਹੁਣ, ਕਿਉਂਕਿ ਸਾਡੇ ਕੋਲ ਜਦੋਂ ਕੰਮ ਆਉਂਦਾ, ਸਪੈਸ਼ਲ ਬਾਹਰੋਂ ਫੋਨ ਆਉਂਦੇ ਨੇ, ਸਾਨੂੰ ਖੁਸ਼ੀ ਹੁੰਦੀ ਹੈ ਵੀ ਲੋਕ ਕਹਿੰਦੇ ਨਹੀਂ, ਕੰਪਿਊਟਰਾਈਜ਼ ਅਸੀਂ ਕੋਈ ਚੀਜ਼ ਲੈਣੀ ਨਹੀਂ, ਵੀ ਸਾਨੂੰ ਉਹ ਚੀਜ਼ ਤੁਸੀਂ ਤਿਆਰ ਕਰਕੇ ਦਿਓ, ਵੀ ਘਰੇ ਲੱਗੀ ਚੀਜ਼ ਜਾਂ ਹਨਾ ਲੱਗੀ ਪਤਾ ਲੱਗਦਾ ਵੀ ਇਹ ਓਰੀਜਨਲ ਹੈ, ਕੈਨਵਸ ਤੇ ਬਣੀ ਹੋਈ ਜਾਂ ਸਕੈਚ ਪੈਨਸਲ ਸਕੈਚ ਬਣਿਆ ਹੋਇਆ।
ਹੂੰ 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 ਜੀ।
ਈਵਨ ਕਿ ਹੁਣ ਤਾਂ ਟ੍ਰੈਂਡ ਹੀ ਚੱਲ ਪਿਆ, ਕਿਸੇ ਨੂੰ ਗਿਫਟ ਕਰਨਾ ਬਰਥਡੇ ਤੇ ਜਾਂ ਕਿਸੇ ਦੇ ਘਰੇ ਫੰਕਸ਼ਨ ਹੈ ਉਹਨਾਂ ਨੂੰ ਦੇਣਾ, ਤਾਂ ਉਹਨਾਂ ਨੇ ਪੈਨਸਲ ਸਕੈਚ ਬਣਾ ਕੇ ਦੇਣਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਇਹ ਅਲੱਗ ਯੂਨੀਕ ਜਿਹੀ ਚੀਜ਼ ਹੋਊਗੀ ਇੱਕ।
ਹੂੰ ਹੂੰ ਹੂੰ
ਤੇ ਉਹ ਚੀਜ਼ ਦਾ ਮੈਨੂੰ ਲੱਗਦਾ ਵੀ ਕਿਸੇ ਸਮਾਂ ਸੀਗਾ ਵੀ ਕੰਪਿਊਟਰ ਯੁੱਗ ਸੀ, ਬਟ ਉਹ ਹੁਣ ਚੀਜ਼ ਘਟਦੀ ਜਾਂਦੀ ਹੈ ਕਲਾ ਦੇ ਮਾਮਲੇ ਦੇ ਵਿੱਚ, ਉਹ ਚੀਜ਼ ਓਰੀਜਨਲ ਭਾਲਦੇ ਸਾਰੇ ਲੋਕ।
ਹੂੰ ਜਿਸ ਤਰ੍ਹਾਂ ਮੇਰੇ ਪਿੱਛੇ ਤਸਵੀਰ ਜਿਹੜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਆ, ਤੇ ਕਿੰਨੇ ਦਿਨਾਂ ਦੇ ਕਿੰਨੇ ਕੁ ਦਿਨਾਂ ਦੇ ਵਿੱਚ ਤਿਆਰ ਕੀਤੀ ਹੈ?
ਹਾਂਜੀ ਹਾਂਜੀ। ਇਹਨੂੰ ਲੱਗੇ ਛੇ ਮੰਥ ਲੱਗੇ ਪੇਂਟਿੰਗ ਨੂੰ ਤਿਆਰ ਕਰਦੇ। ਐਕਚੁਅਲੀ ਚੱਲਦੇ ਕੰਮ ਦੇ ਵਿੱਚ ਰੁਕ ਗਿਆ ਸੀ ਕਿਉਂਕਿ ਥੋੜਾ ਥੀਮ ਮੈਂ ਚੇਂਜ ਕਰਨਾ ਚਾਹੁੰਦਾ ਸੀਗਾ ਬੈਕਗ੍ਰਾਉਂਡ ਦਾ ਵੀ।
ਹੂੰ
ਹਰ ਇੱਕ ਚੀਜ਼ ਬੋਲਦੀ ਹੈ ਇਹਦੇ ਵਿੱਚ, ਬੈਕਗ੍ਰਾਉਂਡ ਤੋਂ ਲੈ ਕੇ ਜਿੰਨੀ ਹੱਥ 'ਚ ਕਿਤਾਬ ਹੈ।
ਹੂੰ
ਹੁਣ ਦੇਖੋ ਤੁਸੀਂ ਉਹ ਥੀਮ ਇੱਕ ਉਹਦੇ ਹੱਥ ਦੇ ਵਿੱਚ, ਉਹਨਾਂ ਨੇ ਹੱਥ ਐਂ ਕੀਤਾ ਹੋਇਆ, ਉਹ ਇਸ ਬੁੱਕ ਹੱਥ 'ਚ ਫੜੀ ਹੋਈ ਹੈ, ਉਹ ਦੱਸ ਰਹੇ ਨੇ ਵੀ ਆਪਣੀ ਮਾਂ ਬੋਲੀ ਪੰਜਾਬੀ ਕਿੱਥੇ ਜਾ ਰਹੀ ਹੈ।
ਹੂੰ
ਕੋਈ ਸਮਾਂ ਸੀ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ Punjab ਨੂੰ, ਹਨਾ, ਤੇ ਉਹਨਾਂ ਨੇ ਗੋਰੇ ਭਜਾਏ, ਵੀ ਫਿਰ ਆਪਣੇ ਬੱਚੇ ਕੀ ਕਰ ਰਹੇ ਨੇ, ਇੰਗਲਿਸ਼ ਸਿੱਖ ਰਹੇ ਨੇ, ਬਾਹਰ ਜਾ ਰਹੇ ਨੇ।
ਹੂੰ ਬਿਲਕੁਲ।
ਉਹ ਚੀਜ਼ ਦੇ ਥੀਮ ਨੂੰ ਲੈ ਕੇ ਮੈਨੂੰ ਬੜਾ ਇਹ ਸੀਗਾ ਵੀ ਮੈਂ ਬਣਾਵਾਂ ਇਸ ਥੀਮ ਨੂੰ ਤੇ ਇੱਕ ਮੈਸੇਜ ਦੇ ਰਾਹੀਂ ਇਹਨੂੰ ਪੇਸ਼ ਕਰਾਂ।
ਹੂੰ ਇੱਕ ਜਿਸ ਤਰ੍ਹਾਂ ਤੇਜਿੰਦਰਪਾਲ ਜੀ ਤੁਸੀਂ ਦੱਸਿਆ ਕਿ ਛੇ ਮਹੀਨੇ ਇਸ ਤਸਵੀਰ ਨੂੰ ਬਣਾਉਣ ਨੂੰ ਲੱਗ ਗਏ, ਬਹੁਤ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਨੇ ਦੋ ਦਿਨ ਚ ਬਣ ਜਾਂਦੀਆਂ ਹੋਣਗੀਆਂ, ਬਹੁਤ ਸਾਰੀਆਂ ਨੂੰ ਦੋ ਮਹੀਨੇ ਲੱਗ ਜਾਂਦੇ ਆ, ਕਿਸੇ ਨੂੰ ਮਹੀਨਾ, ਕਿਸੇ ਨੂੰ ਛੇ ਮਹੀਨੇ ਤੋਂ ਜ਼ਿਆਦਾ ਸਮਾਂ ਵੀ ਲੱਗਦਾ ਹੋ ਸਕਦਾ।
ਹਾਂਜੀ।
ਪਰ ਤੁਹਾਨੂੰ ਲੱਗਦਾ ਕਿ ਜਿੰਨਾ ਸਮਾਂ ਜਾਂ ਜਿੰਨੀ ਮਿਹਨਤ ਇਹਦੇ ਤੇ ਉੱਪਰ ਆਉਂਦੀ ਆ, ਮਿਹਨਤ ਨਾਲ ਮਿਲ ਜਾਂਦਾ?
ਹਾਂਜੀ, ਤਕਰੀਬਨ ਤਾਂ ਮਿਲ ਜਾਂਦਾ, ਨਹੀਂ ਤਾਂ ਜਿਹੜਾ ਆਪਦੇ ਸ਼ੌਂਕ ਲਈ ਬਣਾਉਂਦੇ ਕਈ ਤਾਂ ਚਲੋ ਸਾਨੂੰ ਹੁੰਦਾ ਵੀ ਕਲੈਕਸ਼ਨ ਕਰਨੀ, ਵੈਸੇ ਸਿਰਫ ਦਿਖਾਉਣੀ ਹੈ ਸਾਰਿਆਂ ਨੂੰ ਹਨਾ, ਅਸੀਂ ਆਹ ਚੀਜ਼ ਬਣਾਈ ਹੈ, ਐਗਜ਼ੀਬਿਸ਼ਨ ਪਾਰਟੀਸਪੇਟ ਕਰਨੀ ਹੈ ਜਾਂ ਸੋਸ਼ਲ ਮੀਡੀਆ ਤੇ ਪਾਣੀ ਹੈ, ਉਹਦੇ ਲਈ ਬਣਾਉਂਦੇ ਹਾਂ।
ਹੂੰ
ਬਾਕੀ ਤਕਰੀਬਨ ਜਿੰਨੀ ਕੁ ਬਣਾਉਂਦੇ ਹਾਂ ਸਾਨੂੰ ਉਹਦਾ ਮੁੱਲ ਮਿਲ ਹੀ ਜਾਂਦਾ, ਤੇ ਬਹੁਤਾ ਹੁੰਦਾ ਘੱਟ ਵੀ ਕਈ ਵਾਰ ਕਹਿ ਲਓ ਵੀ ਆ ਜਾਂਦੇ ਯਾਰ ਮਿੱਤਰ, ਕਹਿ ਦਿੰਦੇ ਵੀ ਚੱਲ ਬਣਾ ਦੇ, ਪੈਨਸਲ ਹੀ ਲੱਗਣੀ ਹੈ ਤੇਰੀ ਤਾਂ, ਪਰ ਉਹਨਾਂ ਨੂੰ ਉਹ ਚੀਜ਼ ਦਾ ਮੁੱਲ ਨਹੀਂ ਪਤਾ ਵੀ ਉਹ ਕਿੰਨੀ ਕੁ ਕੀਮਤੀ ਹੋ ਜਾਂਦੀ ਚੀਜ਼।
ਹੂੰ ਹੂੰ ਜੀ ਹੂੰ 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 ਤੇ ਜਿਹੜੀ ਇਹ ਕਲਾ ਆਮ ਕਰਕੇ ਇਹ ਵੀ ਲੋਕ ਕਹਿੰਦੇ ਨੇ ਇੱਧਰ ਵੱਲ ਨੂੰ ਘੱਟ ਆਉਂਦੇ ਨੇ, ਤੇ ਇਹ ਕਲਾ ਜਿਹੜੀ ਅੱਜ ਰੋਜੀ ਰੋਟੀ ਦਾ ਸਾਧਨ ਹੈ?
ਹਾਂਜੀ ਬਿਲਕੁਲ, ਅੱਜ ਦੇ ਟਾਈਮ ਦੇ ਵਿੱਚ ਲੋਕੀ ਕਹਿ ਦਿੰਦੇ ਜੀ ਇਹ 'ਚ ਕੋਈ ਸਕੋਪ ਨਹੀਂ ਹੈ, ਬੱਚੇ ਨੂੰ ਕਿਹੜੇ ਕੰਮ 'ਚ ਪਾਵਾਂਗੇ, ਲੇਕਿਨ ਅੱਜ ਦੇ ਟਾਈਮ ਦੇ ਵਿੱਚ ਜਿੰਨਾ ਸਕੋਪ ਇਹਦੇ ਵਿੱਚ ਹੈ, ਜਿੰਨਾ ਪੈਸਾ ਬੱਚਾ ਇਸ ਲਾਈਨ 'ਚ ਆ ਕੇ ਕਮਾ ਸਕਦਾ, ਮੈਨੂੰ ਨਹੀਂ ਲੱਗਦਾ ਕੋਈ ਹੋਰ ਫੀਲਡ ਹੈ।
ਹੂੰ
ਕਿਉਂ ਇੱਕ ਤਾਂ ਬੱਚਾ ਤੁਹਾਡਾ ਘਰੇ ਬੈਠ ਕੇ ਕਮਾ ਸਕਦਾ, ਚਾਹੇ ਬੈੱਡ ਤੇ ਬੈਠਾ ਕੰਮ ਕਰੀ ਜਾਵੇ, ਉਹਦੇ ਕੋਲ ਆਰਡਰ ਵਰਕ ਕਿੰਨੇ ਆ ਜਾਂਦੇ ਨੇ।
ਹੂੰ
ਜੇ ਚਲੇ ਜਾਈਏ ਆਪਾਂ ਡਿਜੀਟਲ ਆਰਟ ਵੱਲ, ਤੇ ਅੱਜ ਕੱਲ੍ਹ ਕਾਰਟੂਨ ਕਰੈਕਟਰ ਹੈ, ਗੇਮਿੰਗ ਕਰੈਕਟਰ ਨੇ, ਅੱਜ ਕੱਲ੍ਹ ਤਾਂ ਉਹਨੂੰ ਤੁਸੀਂ ਪੇਂਟਿੰਗ ਨੂੰ ਆਈਪੈਡ ਵਗੈਰਾ ਤੇ ਕਰਦੇ ਨੇ ਬੱਚੇ, ਪੋਸਟਰ ਰੈਡੀ ਕਰਦੇ ਨੇ, ਇਹ 'ਚ ਕਮਾਈ ਬਹੁਤ ਹੈ, ਇਹ 'ਚ ਸਾਧਨ ਮਤਲਬ ਸਕੋਪ ਬਹੁਤ ਜ਼ਿਆਦਾ ਹੈ।
ਬਿਲਕੁਲ। ਹੂੰ
ਇਸ ਲਾਈਨ 'ਚ ਤਾਂ ਬੱਚੇ ਦੇ ਜੇ ਸ਼ੌਂਕ ਹੈ ਤਾਂ ਪਾ ਲਓ, ਉਹ ਤਾਂ ਮਤਲਬ ਐਂਡ ਤੱਕ ਜਾਏਗਾ, ਚਾਹੇ ਬਾਹਰ ਫੋਰਨ ਕੰਟਰੀ ਜਾ ਕੇ ਵੀ ਕਰਨਾ ਹੋਵੇ ਤਾਂ ਉੱਥੇ ਜਾ ਕੇ ਵੀ ਕਮਾਈ ਕਰੇਗਾ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਹੂੰ ਮੈਨੂੰ ਕਹਿ ਸਕਦੇ ਆ ਤੁਹਾਡੇ ਮੁਤਾਬਕ ਥ੍ਰੀ ਡੀ ਜਾਂ ਐਨੀਮੇਸ਼ਨ ਗ੍ਰਾਫਿਕ ਵਗੈਰਾ ਜਿਸ ਤਰ੍ਹਾਂ ਦੇ ਇਫੈਕਟ ਆਏ ਨੇ ਟੈਕਨੋਲੋਜੀ ਦੇ ਹਿਸਾਬ ਨਾਲ, ਉਸ ਟੈਕਨੋਲੋਜੀ ਦੇ ਹਿਸਾਬ ਨਾਲ ਅੱਜ ਜਿਹੜੀ ਇਹ ਆਰਟ ਆ ਇਹ ਕਿੱਥੇ ਖੜਾ?
ਹਾਂਜੀ ਹਾਂਜੀ, ਇਹਦੀ ਸਟਾਰਟਿੰਗ ਇੱਥੋਂ ਹੋਣੀ ਹੈ ਜੀ ਉਹਦੀ।
ਹੂੰ
ਤੁਸੀਂ ਕੁਝ ਵੀ ਕਰਦੇ ਹੋ, ਜਦੋਂ ਤੱਕ ਤੁਸੀਂ ਆਰਟ ਨਹੀਂ ਕੰਪਲੀਟ ਕਰੋਗੇ, ਡਰਾਇੰਗ ਕਰਨੀ ਕੰਪਲੀਟ ਨਹੀਂ ਕਰੋਗੇ, ਉਹ 'ਚ ਸਕੈਚਿੰਗ ਕਲਰ ਤੁਹਾਨੂੰ ਸਮਝ ਹੀ ਨਹੀਂ ਆਣੇ, ਤੁਸੀਂ ਉਹ ਤੇ ਵੀ ਨਹੀਂ ਕਰ ਪਾਓਗੇ।
ਬਿਲਕੁਲ।
ਜੇ ਤੁਹਾਨੂੰ ਸਮਝ ਹੈ ਵੀ ਹਾਂ ਮੈਂ ਕਰੈਕਟਰ ਬਣਾਉਣਾ ਹੈ ਤੇ ਉਹ ਕਰੈਕਟਰ 'ਚ ਮੈਂ ਰੰਗ ਕਿਹੜੇ ਭਰਨੇ ਆ, ਉਹ 'ਚ ਐਕਸਪ੍ਰੈਸ਼ਨ ਕਿਹੜੇ ਦਿਖਾਣੇ ਆ, ਉਹ ਤਾਂ ਸਟਾਰਟਿੰਗ ਇੱਥੋਂ ਹੀ ਹੋਣੀ ਹੈ ਸਾਡੇ ਕੋਲ।
ਹੂੰ ਜੀ।
ਡਰਾਇੰਗ ਕਰਨੀ ਕਲੀਅਰ ਸਿੱਖੋਗੇ, ਫਿਰ ਗਾਂਹ ਜਾ ਕੇ ਅਪਲਾਈ ਕਰੋਗੇ, ਕਲਰ ਤੁਹਾਨੂੰ ਸਮਝ ਹੋਣਗੇ ਤਾਂ ਤੁਹਾਨੂੰ ਕੰਮ ਸੌਖਾ ਹੋ ਜਾਏਗਾ, ਤੁਹਾਨੂੰ ਪੁੱਛਣਾ ਨਹੀਂ ਪਏਗਾ ਵੀ ਇਹ ਤੇ ਮੈਂ ਕੀ ਕਰਾਂ, ਕਿੱਥੇ ਲਾਈਟ ਸ਼ੇਡ, ਕਿੱਥੇ ਡਾਰਕ ਸ਼ੇਡ ਪੈਣੀ ਚਾਹੀਦੀ ਹੈ, ਕਿੱਥੇ ਸ਼ੈਡੋ ਦਿਖਾਣੀ ਹੈ, ਕਿੱਥੇ ਨਹੀਂ ਦਿਖਾਣੀ ਹੈ ਨਾ, ਉਹ ਹਰ ਚੀਜ਼ ਦਾ ਇੱਕ ਇੱਥੋਂ ਹੀ ਸਟਾਰਟਿੰਗ ਹੋਣੀ ਹੈ।
ਹੂੰ ਬਿਲਕੁਲ। ਹੂੰ
ਤੇ ਇਹ ਚੀਜ਼ ਤਾਂ ਸ਼ੁਰੂਆਤ ਹੋਣੀ ਹੈ, ਚਾਹੇ ਤੁਸੀਂ ਟੈਟੂ ਲਾਈਨ 'ਚ ਚਲੇ ਜਾਓ, ਟੈਟੂ ਆਰਟਿਸਟ ਬਣਨਾ ਹੈ, ਚਾਹੇ ਤੁਸੀਂ ਐਨੀਮੇਸ਼ਨ 'ਚ ਪੈ ਜਾਓ, ਚਾਹੇ ਤੁਸੀਂ ਕਰੈਕਟਰ ਕਰਨ ਲੱਗ ਜਾਓ, ਤਾਂ ਇਹੀ ਕਰਨਾ ਪੈਣਾ ਤੁਹਾਨੂੰ।
ਜੀ, ਮੈਨੂੰ ਕਹਿ ਸਕਦੇ ਆ ਕਿ ਜਿਹੜੀ ਇਹ ਇਹ ਆਰਟ ਹੈ ਜਿਹੜਾ, ਤਾਂ ਇਹ ਜਿਹੜਾ ਰੰਗਾਂ ਨਾਲ ਖੇਡਣਾ, ਤੇ ਇਹ ਇੱਕ ਕਿਸੇ ਵੀ ਆਰਟ ਜਾਂ ਟੈਕਨੋਲੋਜੀ ਦੇ ਨਾਲ ਜੁੜ ਭਾਵੇਂ ਜਾਓਗੇ, ਪਰ ਇਹ ਇੱਕ ਬੁਨਿਆਦੀ ਨਹੀਂ ਹੈ।
ਹਾਂ ਬਿਲਕੁਲ,
ਤੇ ਅੱਜ ਜਿਹੜੀ ਨਵੀਂ ਪੀੜ੍ਹੀ ਹੈ, ਜਿਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਨਵਿਆਂ ਨੂੰ ਸਿਖਾ ਰਹੇ ਹੋ ਤੇ ਇਸ ਹੁਨਰ ਦੇ ਨਾਲ ਜੋੜ ਰਹੇ ਹੋ, ਤਾਂ ਕਿੰਨੇ ਕੁ ਬੱਚਿਆਂ ਨੂੰ ਹੁਣ ਤੱਕ ਸਿਖਾ ਚੁੱਕੇ ਹੋ? ਤਾਂ ਤੁਹਾਨੂੰ ਕੀ ਲੱਗਦਾ ਕਿ ਨਵੀਂ ਪੀੜ੍ਹੀ ਇਹਦੇ ਪ੍ਰਤੀ ਕਿੰਨਾ ਕੁ ਉਹਨਾਂ ਦੇ ਮਨ ਦੇ ਵਿੱਚ ਕਰੇਜ਼ ਹੈ?
ਕਰੇਜ ਬਹੁਤ ਤਰ੍ਹਾਂ ਦੀ ਇਹਦੇ ਵਿੱਚ ਤੋਂ ਬਹੁਤ ਬੱਚੇ ਆਉਂਦੇ ਨੇ। ਅੱਜ ਤੱਕ ਦੇ ਮੈਨੂੰ ਲੱਗਦਾ ਛੇ ਸੌ ਤੋਂ ਲੈ ਕੇ ਸੱਤ ਸੌ ਬੱਚਿਆਂ ਨੂੰ ਟ੍ਰੇਨ ਕਰ ਚੁੱਕਿਆ, ਵਿੱਚੋਂ ਮੈਨੂੰ ਲੱਗਦਾ ਵੀਹ ਤੋਂ ਪੱਚੀ ਬੱਚੇ ਮੈਂ ਜੋਬ ਵੀ ਲਵਾ ਚੁੱਕਿਆ।
ਅੱਛਾ ਅੱਛਾ ਜੀ।
ਹਾਂਜੀ ਬਿਲਕੁਲ, ਅੱਡ ਅੱਡ ਸਕੂਲਾਂ ਦੇ ਵਿੱਚ ਜੇ ਤੁਸੀਂ ਦੇਖੋ ਜਗਰਾਉਂ ਲੋਕਲ ਜਿੱਥੇ ਜਿੰਨੇ ਸਕੂਲ ਨੇ ਤਕਰੀਬਨ ਮੇਰੇ ਸਟੂਡੈਂਟ ਹੋਣਗੇ ਉੱਥੇ।
ਹੂੰ।
ਤੇ ਉਸ ਤੋਂ ਇਲਾਵਾ ਬੱਚੇ, ਦੋ ਤਿੰਨ ਬੱਚੇ ਕੈਨੇਡਾ ਗਏ ਨੇ ਸਿੱਖ ਕੇ ਇੱਥੋਂ, ਉਹ ਆਪਦੀ ਟ੍ਰੇਨਿੰਗ ਕੰਪਲੀਟ ਕਰ ਚੁੱਕੇ ਨੇ, ਉੱਥੇ ਜਾ ਕੇ ਉਸ ਚੀਜ਼ ਤੇ ਵਰਕ ਅਪਲਾਈ ਵੀ ਕਰ ਰਹੇ ਨੇ, ਸਟੱਡੀ ਵੀ ਕਰ ਰਹੇ ਨੇ ਤੇ ਕੰਮ ਵੀ ਕਰ ਰਹੇ ਨੇ।
ਹੂੰ।
ਉਹਨਾਂ ਡੇਲੀ ਦੀਆਂ ਪੋਸਟਾਂ ਮੇਰੇ ਕੋਲੇ ਆਉਂਦੀਆਂ ਨੇ। ਤੇ ਉਸ ਤੋਂ ਇਲਾਵਾ ਗੁੜਗਾਉਂ ਦੇ ਵਿੱਚ ਬੱਚੇ ਜਿਹੜੇ ਤਿਆਰ ਹੋ ਚੁੱਕੇ ਨੇ, ਉਹ ਟੀਚਰ ਲੱਗ ਚੁੱਕੇ ਨੇ ਉੱਥੇ।
ਅੱਛਾ ਜੀ।
ਹਾਂਜੀ, ਇਸ ਚੀਜ਼ ਦੇ ਵਿੱਚ ਤਾਂ ਇੱਥੇ ਆ ਵੀ ਜਿੰਨੇ ਵੀ ਇੱਥੇ ਆਏ ਆ, ਉਹਨਾਂ ਨੂੰ ਵਾਧਾ ਹੀ ਹੋਇਆ ਇਸ ਚੀਜ਼ ਦਾ, ਵਾਹਿਗੁਰੂ ਦੀ ਕਿਰਪਾ ਰਹੀ ਹੈ ਨਾ।
ਹੂੰ। ਤੇ ਤੁਸੀਂ ਆਪਣੀ ਜਿਹੜੀ ਹੈ ਤੇ ਇੱਥੇ ਜਿਹੜੀਆਂ ਪੇਂਟਿੰਗ ਵੀ ਬਣਾਈਆਂ ਹੋਈਆਂ ਨੇ, ਤਾਂ ਇਹਨਾਂ ਪੇਂਟਿੰਗ ਨੂੰ ਤੁਸੀਂ ਪ੍ਰਦਰਸ਼ਨੀਆਂ ਵਗੈਰਾ ਤੇ ਵੀ ਲੈ ਕੇ ਜਾਂਦੇ ਹੋ ਜਾਂ ਇਸ ਬੰਦ ਕਮਰੇ ਦੇ ਵਿੱਚ ਹੀ ਹੈ ਤੁਹਾਡਾ ਹੁਨਰ?
ਨਹੀਂ ਨਹੀਂ, ਬ- ਬੰਦ ਕਮਰੇ 'ਚ ਹੁਨਰ ਨਹੀਂ ਦਿਖਦਾ ਜੀ, ਹੁਨਰ ਦਿਖਾਉਣ ਲਈ ਬਾਹਰ ਨਿਕਲਣਾ ਪੈਂਦਾ।
ਬਿਲਕੁਲ।
ਬੱਚਿਆਂ ਨੂੰ ਅਸੀਂ ਪ੍ਰਦਰਸ਼ਨੀਆਂ 'ਚ ਲੈ ਕੇ ਗਏ ਹਾਂ, ਐਗਜੀਬਿਸ਼ਨ Punjab ਲੈਵਲ ਤੇ ਵੀ ਲੈ ਕੇ ਗਏ ਹਾਂ, ਤੇ ਹਰ ਇੱਕ ਬੱਚਾ ਕੋਈ ਨਾ ਕੋਈ ਪ੍ਰਾਈਜ਼ ਲੈ ਕੇ ਹੀ ਮੁੜਿਆ, ਖਾਲੀ ਕਦੇ ਨਹੀਂ ਮੁੜਿਆ।